ਵੀਨਾ ਵਰਮਾ ਜੀ ਦੀ ਕਹਾਣੀ ਸਾਂਝੀ ਰੰਨ। ਆਪਸ 'ਚ ਕਦੇ ਨਹੀਂ ਲੜੇ ਸੀ, ਬਹੁਤ ਪਿਆਰ ਸੀ ਦੋਨਾਂ 'ਚ। ਜੌੜੇ ਭਰਾਵਾਂ ਵਾਂਗ ਇੱਕ ਦੂਜੇ ਦਾ ਰੂਪ ਸੀ ਉਹ ਦੋਵੇਂ। ਕਿੰਨੇ ਸਾਲ ਹੋ ਗਏ ਸੀ ਦੋਵਾਂ ਨੂੰ ਇੰਗਲੈਂਡ ਆਇਆਂ, ਇਹ ਦੋਵਾਂ ਨੂੰ ਯਾਦ ਨਹੀਂ ਸੀ। ਦੋਵੇਂ ਪੈਸਾ ਕਮਾਉਣ ਦੇ ਮਕਸਦ ਨਾਲ ਘਰੋਂ ਨਿਕਲੇ ਸੀ, ਪਰ ਇੱਥੋਂ ਦੇ ਹੀ ਹੋ ਕੇ ਰਹਿ ਗਏ ਨੇ, ਮੁੜ ਘਰ ਨਹੀਂ ਗਏ। ਚਾਨਣ ਰਾਮ ਦਾ ਤਾਂ ਪਿੱਛੇ ਟੱਬਰ ਵੀ ਸੀ, ਪਰ ਜਦੋਂ ਕਈ ਸਾਲ ਵਾਪਸ ਨਾ ਗਿਆ ਤਾਂ ਉਹਦੀ ਤੀਵੀਂ ਉਹਦੇ ਭਰਾ ਦੇ ਲੜ ਲਾ ਦਿੱਤੀ ਗਈ। ਗਰੀਬਦਾਸ ਹਾਲੇ ਛੜਾ ਸੀ ਜਦੋਂ ਇੰਗਲੈਂਡ ਆਇਆ। ਨਾ ਉਹਦਾ ਪਿੱਛੇ ਟੱਬਰ ਸੀ, ਨਾ ਇੱਥੇ ਬਣਿਆ, ਨਾ ਹੀ ਕਦੇ ਉਹਨੇ ਆਪਣਾ ਟੱਬਰ ਜੋੜਨ ਦੀ ਲੋੜ ਮਹਿਸੂਸ ਕੀਤੀ। ਉਹ ਐਦਾਂ ਹੀ ਖੁਸ਼ ਸੀ, ਜਿੰਨਾ ਪੈਸਾ ਕਮਾਉਂਦਾ ਘਰ ਭੇਜ ਦਿੰਦਾ। ਆਪਣੇ ਮਾਪਿਆਂ ਦੇ ਦਲਿੱਦਰ ਦੂਰ ਕਰਨ ਦਾ ਪ੍ਰਣ ਕਰਕੇ ਘਰੋਂ ਨਿਕਲਿਆ ਸੀ ਉਹ, ਤੇ ਇਹ ਪ੍ਰਣ ਉਹਨੇ ਪੂਰੀ ਤਰ੍ਹਾਂ ਨਿਭਾਇਆ ਵੀ। ਆਪਣੀਆਂ ਇੱਛਾਵਾਂ ਤੇ ਲੋੜਾਂ ਦਾ ਗਲਾ ਘੁੱਟ ਕੇ ਉਹ ਆਪਣੇ ਭੈਣ-ਭਰਾਵਾਂ ਦੀ ਜ਼ਿੰਦਗੀ ਸਵਾਰਨ 'ਚ ਜੁਟਿਆ ਰਿਹਾ। ਭੈਣ-ਭਰਾ ਵੀ ਉਹਦੀ ਪੂਜਾ ਕਰਦੇ ਸੀ, ਕਿਸੇ ਦੇਵੀ-ਦੇਵਤੇ ਵਾਂਗ। ਹਰ ਹਫ਼ਤੇ ਉਹਨੂੰ ਢੇਰ ਸਾਰੀਆਂ ਚਿੱਠੀਆਂ ਪਿੰਡੋਂ ਆਉਂਦੀਆਂ, ਪਿਆਰ ਤੇ ਸ਼ੁਕਰਾਨੇ ਨਾਲ ਲੱਦੀਆਂ, ਤੇ ਉਹਨੂੰ ਲੱਗਦਾ ਇਹ ਚਿੱਠੀਆਂ ਨਹੀਂ ਸਗੋਂ ਫੁੱਲਾਂ ਨਾਲ ਭਰੀਆਂ ਟੋਕਰੀਆਂ ਸਨ, ਜਿਨ੍ਹਾਂ 'ਚੋਂ ਆਉਂਦੀ ਅਪਣੱਤ ਤੇ ਮੇਰ ਦੀ ਖੁਸ਼ਬੂ ਨਾਲ ਉਹਦਾ ਰੋਮ-ਰੋਮ ਨਸ਼ਿਆ ਜਾਂਦਾ। ਗਰੀਬਦਾਸ ਲਈ ਇੰਨਾ ਹੀ ਸਬੂਤ ਸੀ ਕਿ ਉਹਦੇ ਭੈਣ-ਭਰਾ ਆਰਾਮ ਦੀ ਜ਼ਿੰਦਗੀ ਜੀ ਰਹੇ ਸਨ, ਉਸ ਵਾਂਗ ਮਾਮੂਲੀ ਚੀਜ਼ਾਂ ਲਈ ਤਰਸ ਨਹੀਂ ਰਹੇ ਸਨ। ਉਹਦੇ ਮਾਪੇ ਕੁੱਲੀ ਗੁੱਲੀ ਜੁੱਲੀ ਤੋਂ ਵਿਹੂਣੇ ਨਹੀਂ ਸੀ। ਸ਼ਰੀਕੇ ਦੇ ਮੁਕਾਬਲੇ 'ਚ ਹੁਣ ਉਹ ਪਹਿਲਾਂ ਵਾਂਗ ਸਿਰ ਝੁਕਾ ਕੇ ਨਹੀਂ ਸਗੋਂ ਹਿੱਕ ਤਾਣ ਕੇ ਟੌਰ ਨਾਲ ਜੀ ਰਹੇ ਸੀ। ਗਰੀਬਦਾਸ ਲਈ ਇਹ ਬਹੁਤ ਵੱਡੀ ਤਸੱਲੀ ਸੀ ਕਿ ਪਿੱਛੇ ਆਪਣੇ ਘਰ ਨੂੰ ਉੱਚਾ ਚੁੱਕਣ ਲਈ ਮੁੱਖ ਹੱਕ ਸੀ, ਭਾਵੇਂ ਇਸ ਕੋਸ਼ਿਸ਼ ਵਿੱਚ ਉਹਦਾ ਆਪਣਾ ਵਜੂਦ ਪੂਰੀ ਤਰ੍ਹਾਂ ਹਿੱਲ ਗਿਆ ਸੀ, ਪਰ ਉਹਨੇ ਕਦੇ ਕਿਸੇ ਨੂੰ ਇਹ ਜ਼ਾਹਰ ਨਹੀਂ ਹੋਣ ਦਿੱਤਾ। ਉਹ ਅੱਜ ਵੀ ਮੂੰਹ 'ਤੇ ਮੁਸਕਾਨ ਦਾ ਮਖੌਟਾ ਚੜ੍ਹਾਈ ਸਮਾਜ 'ਚ ਭੱਜਿਆ ਫਿਰਦਾ ਸੀ। ਲੋਕਾਂ ਨੂੰ ਦਿਖਾਉਂਦਾ ਸੀ ਕਿ ਉਹ ਬਹੁਤ ਖੁਸ਼ ਸੀ ਤੇ ਆਪਣੀ ਜ਼ਿੰਦਗੀ ਵਧੀਆ ਢੰਗ ਨਾਲ ਜੀ ਰਿਹਾ ਸੀ। ਕਿਸੇ ਨੂੰ ਨਹੀਂ ਪਤਾ ਸੀ ਕਿ ਰਾਤ ਦੇ ਹਨੇਰੇ 'ਚ ਸਿਰਹਾਣੇ 'ਤੇ ਸਿਰ ਰੱਖ ਕੇ ਕਿੰਨੀ ਵਾਰ ਰੋਇਆ ਸੀ, ਤੇ ਨਾ ਹੀ ਕਿਸੇ ਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਉਹ ਸਿਰਫ਼ ਨਾਮ ਦਾ ਹੀ ਨਹੀਂ ਸਗੋਂ ਅਸਲੋਂ ਗਰੀਬਦਾਸ ਬਣ ਚੁੱਕਿਆ ਸੀ। ਬਾਹਰੋਂ ਦੇਖਣ ਨੂੰ ਸਿੱਧਾ-ਸਾਦਾ ਲੱਗਦਾ ਗਰੀਬਦਾਸ ਆਪਣੇ ਅੰਦਰ ਕਿੰਨੇ ਦਰਦ ਸਮੇਟੀ ਬੈਠਾ ਸੀ। ਇਸ ਬਾਰੇ ਆਮ ਬੰਦਾ ਕੀ, ਉਹਦਾ ਜਿਗਰੀ ਯਾਰ ਚਾਨਣ ਰਾਮ ਵੀ ਅਨੁਮਾਨ ਨਹੀਂ ਲਗਾ ਸਕਦਾ ਸੀ। ਜੇ ਅਹਿਸਾਸ ਸੀ ਤਾਂ ਉਹ ਸਿਰਫ਼ ਅੰਗੂਰੀ ਨੂੰ, ਜੋ ਉਹਦੀ ਰਗ-ਰਗ ਦੀ ਵਾਕਫ਼ ਸੀ। ਅੰਗੂਰੀ ਜੋ ਉਹਦੇ ਹਰ ਦੁੱਖ-ਸੁੱਖ 'ਚ ਉਹਦੇ ਨਾਲ ਰਹੀ ਸੀ, ਜਿਹਨੇ ਉਹਦੇ ਕਾਰਨ ਆਪਣਾ ਘਰ ਪੱਟ ਲਿਆ ਸੀ ਤੇ ਭਾਈਚਾਰੇ ਤੋਂ ਬਾਗੀ ਹੋ ਗਈ ਸੀ। ਪਰ ਕਿੰਨਾ ਬਦਕਿਸਮਤ ਸੀ ਉਹ, ਜੋ ਅੰਗੂਰੀ ਦੀ ਕੁਰਬਾਨੀ ਤੇ ਸਾਹਸ ਦਾ ਸਿਲਾ ਨਾ ਦੇ ਸਕਿਆ। ਕਿੰਨਾ ਡਰਪੋਕ ਸੀ ਉਹ, ਜੋ ਘਰ ਛੱਡ ਕੇ ਆਈ ਇੱਕ ਤੀਵੀਂ ਨੂੰ ਆਪਣੇ ਘਰ ਨਾ ਰੱਖ ਸਕਿਆ।
ਜੋ ਤੀਵੀਂ ਹੁਣ ਚਾਨਣ ਰਾਮ ਦੇ ਘਰ ਵੱਸ ਰਹੀ ਸੀ। ਸੋਚ-ਸੋਚ ਕੇ ਉਹਦਾ ਕਾਲਜਾ ਮੱਚਦਾ, ਆਪਣਾ ਕਾਲਜਾ ਫੜ ਕੇ ਬੈਠ ਜਾਂਦਾ ਤੇ ਠੰਡੇ ਹੌਂਕੇ ਭਰਦਾ, ਜਿਵੇਂ ਅੰਦਰਲਾ ਧੂੰਆਂ ਕੱਢ ਰਿਹਾ ਹੋਵੇ। ਇਸ ਵਿੱਚ ਉਹਦਾ ਕੀ ਕਸੂਰ ਸੀ? ਚਾਨਣ ਰਾਮ ਦੇ ਸਾਹਮਣੇ ਬੋਲਣ ਦੀ ਕਦੇ ਉਹਦੀ ਹਿੰਮਤ ਨਹੀਂ ਪਈ ਸੀ। ਸ਼ੁਰੂ ਤੋਂ ਹੀ ਉਹ ਇਸ ਤੋਂ ਦੱਬ ਕੇ ਰਿਹਾ ਸੀ। ਭਾਵੇਂ ਦੋਵੇਂ ਹਰ ਚੀਜ਼ 'ਚ ਬਰਾਬਰ ਦੇ ਸੀਰੀ ਸੀ, ਪਰ ਚਾਨਣ ਰਾਮ ਹਮੇਸ਼ਾ ਉਹਦੇ 'ਤੇ ਭਾਰੂ ਰਿਹਾ ਸੀ। ਵਪਾਰ ਦੀ ਗੱਲ ਸੀ ਜਾਂ ਘਰ ਦੀ, ਚਾਨਣ ਰਾਮ ਬੌਖਲ ਬਾਂਦਰ ਵਾਂਗ ਹਮੇਸ਼ਾ ਵੱਡੀ ਬੁਰਕੀ ਲੈ ਜਾਂਦਾ ਸੀ। ਉਹ ਚੁੱਪਚਾਪ ਵੇਖਦਾ ਰਹਿ ਜਾਂਦਾ। ਚਾਨਣ ਰਾਮ ਦੇ ਦਬਦਬੇ ਸਾਹਮਣੇ ਉਹਦਾ ਵਿਅਕਤੀਤਵ ਬੁਰੀ ਤਰ੍ਹਾਂ ਦੱਬ ਕੇ ਰਹਿ ਗਿਆ ਸੀ। ਚਾਹ ਕੇ ਵੀ ਉਹ ਕਦੇ ਆਪਣੇ ਦਿਲ ਦੀ ਗੱਲ ਨਾ ਕਹਿ ਸਕਦਾ ਤੇ ਅੰਤਮ ਜੀ ਹਜ਼ੂਰੀ 'ਚ ਸਿਰ ਹਿਲਾ ਦਿੰਦਾ। ਉਹਦੀ ਹਿੰਮਤ ਨਹੀਂ ਸੀ ਵੀ ਉਹ ਚਾਨਣ ਰਾਮ ਦੇ ਮੂੰਹੋਂ ਨਿਕਲੀ ਗੱਲ ਉਲੱਦ ਦੇਵੇ। ਆਪਣੀ ਇਸ ਆਦਤ ਤੋਂ ਬਹੁਤ ਦੁਖੀ ਸੀ ਉਹ, ਪਰ ਉਹ ਕਰ ਕੁਝ ਨਹੀਂ ਸੀ ਸਕਦਾ। ਇਸ ਬਾਰੇ ਕਈ ਵਾਰ ਉਹ ਖ਼ੁਦ ਨੂੰ ਲਾਹਨਤਾਂ ਪਾਉਂਦਾ ਕਿ ਉਹਦਾ ਜੀਵਨ ਤਾਂ ਬਿਲਕੁਲ ਗੁਲਾਮਾਂ ਵਾਲਾ ਹੋ ਕੇ ਰਹਿ ਗਿਆ ਸੀ। ਉਹਦੇ ਜਾਣੂ ਵੀ ਕਈ ਵਾਰ ਮਿਹਣੇ ਮਾਰਦੇ ਕਿ ਲੋਕ ਤਾਂ ਜੋਰੂ ਦਾ ਗੁਲਾਮ ਬਣਦੇ ਨੇ, ਪਰ ਉਹ ਆਪਣੇ ਦੋਸਤ ਦਾ ਗੁਲਾਮ ਬਣ ਕੇ ਰਹਿ ਗਿਆ ਸੀ। ਹੋਰ ਤਾਂ ਹੋਰ ਅੰਗੂਰੀ ਵੀ ਕਈ ਵਾਰ ਉਹਦੀ ਅੰਤਰ-ਆਤਮਾ ਨੂੰ ਝੰਜੋੜਦੀ। "ਰੱਬ ਨੇ ਤੈਨੂੰ ਤੀਵੀਂ ਬਣਾਇਆ ਹੁੰਦਾ ਤਾਂ ਚੰਗਾ ਸੀ, ਪਰ ਤੂੰ ਤਾਂ ਤੀਵੀਆਂ ਤੋਂ ਵੀ ਗਿਆ ਗੁਜ਼ਰਿਆ ਏਂ ਗੂੰਗਿਆ।" ਉਹ ਨਹੌਰੇ ਨਾਲ ਆਖਦੀ। "ਤੂੰ ਇਹ ਦੱਸ ਮੈਂ ਹੁਣ ਕੀ ਕਰਾਂ?" ਉਹ ਵਿਚਾਰਿਆਂ ਵਾਂਗ ਪੁੱਛਦਾ। "ਜੋ ਮਰਜ਼ੀ ਕਰ, ਤੇਰੀ ਆਪਣੀ ਜ਼ਿੰਦਗੀ ਐ। ਐਦਾਂ ਕਿਸੇ ਦੇ ਥੱਲੇ ਲੱਗ ਕੇ ਤਾਂ ਟਾਈਮ ਨਹੀਂ ਨਿਕਲਦਾ। ਇਸ ਤਰ੍ਹਾਂ ਤਾਂ ਤੀਵੀਆਂ ਨਹੀਂ ਕੁੱਟ ਖਾਂਦੀਆਂ ਜਿਵੇਂ ਤੂੰ ਖਾਨਾਂ ਏਂ।" ਉਹ ਹੱਸਦਾ। "ਮੈਂ ਕੁੱਟ ਖਾਨਾਂ?" ਉਹ ਹੈਰਾਨ ਹੁੰਦਾ। "ਹੋਰ ਕੀ, ਇਹ ਕੁੱਟ ਨਹੀਂ ਤਾਂ ਹੋਰ ਕੀ ਐ? ਤੂੰ ਸਿਰ ਸੁੱਟ ਕੇ ਸਭ ਕੁਝ ਬਰਦਾਸ਼ਤ ਕਰੀ ਜਾਨਾਂ ਏਂ, ਭਾਵੇਂ ਤੇਰੇ ਉੱਤੋਂ ਬੁਲਡੋਜ਼ਰ ਲੰਘ ਜਾਵੇ। ਇਹ ਵੀ ਕੋਈ ਜ਼ਿੰਦਗੀ ਐ?" ਜਿਵੇਂ ਉਹ ਉਹਦਾ ਦੁੱਖ ਵੰਡਦੀ ਐ। "ਹਾਂ, ਜ਼ਿੰਦਗੀ ਕਾਹਦੀ ਐ?" ਉਹ ਹੌਂਕਾ ਲੈਂਦਾ। ਫਿਰ ਉਹ ਪੁੱਛਦੀ, "ਪਰ ਤੂੰ ਤਾਂ ਮੇਰੇ ਨਾਲ ਐਂ, ਹੋਰ ਕੀ ਚਾਹੀਦਾ ਏ?" ਉਹ ਅੱਖਾਂ ਗਿੱਲੀਆਂ ਕਰਦਾ। "ਹਾਂ, ਪਰ ਤੂੰ ਮੇਰੇ ਨਾਲ ਨਹੀਂ ਨਾ।" ਉਹ ਸ਼ਿਕਾਇਤ ਕਰਦੀ। "ਇਹ ਤੇਰਾ ਵਹਿਮ ਐ, ਮੈਂ ਪੂਰੇ ਦਾ ਪੂਰਾ ਤੇਰੇ ਨਾਲ ਆਂ। ਕਦੇ ਅਜ਼ਮਾ ਕੇ ਦੇਖ ਲਈਂ।" ਉਹ ਯਕੀਨ ਦਿਲਾਉਂਦਾ। "ਅਜ਼ਮਾਏ ਹੋਏ ਲੋਕਾਂ ਨੂੰ ਕੀ ਅਜ਼ਮਾਉਣਾ? ਜਿਹੜਾ ਮੌਕੇ 'ਤੇ ਮੂਤ ਗਿਆ, ਉਹ ਪਿੱਛੋਂ ਕੀ ਲੱਲਰ ਲਾਊਗਾ?" ਉਹ ਨਫ਼ਰਤ ਨਾਲ ਕਹਿੰਦੀ ਤੇ ਉਹ ਚੁੱਪ ਕਰ ਜਾਂਦਾ। ਅੰਗੂਰੀ ਦੀ ਇਸ ਸ਼ਿਕਾਇਤ ਦਾ ਉਸ ਕੋਲ ਕੋਈ ਜਵਾਬ ਨਹੀਂ ਸੀ। ਪਿਛਲੇ ਕਈ ਸਾਲਾਂ ਤੋਂ ਉਹ ਉਹਦੇ ਇਸ ਸਵਾਲ ਦਾ ਜਵਾਬ ਨਹੀਂ ਸੀ ਦੇ ਸਕਿਆ। ਅਸਲ 'ਚ ਉਸ ਕੋਲੇ ਸਵਾਲ ਦਾ ਜਵਾਬ ਹੈ ਹੀ ਨਹੀਂ ਸੀ। ਤੇ ਅੰਗੂਰੀ ਇਸ ਗੱਲ ਨੂੰ ਭਲੀ-ਭਾਂਤ ਸਮਝਦੀ ਸੀ। ਉਸ ਨੂੰ ਪਤਾ ਸੀ ਕਿ ਗਰੀਬਦਾਸ ਦੀ ਭਾਵੇਂ ਗਰਦਨ ਵੀ ਲਹਿ ਜਾਵੇ, ਪਰ ਉਹ ਚਾਨਣ ਰਾਮ ਵਿਰੁੱਧ ਮੂੰਹ ਨਹੀਂ ਖੋਲ੍ਹੇਗਾ। ਗਰੀਬਦਾਸ ਨੂੰ ਉਹ ਉਕਸਾ-ਉਕਸਾ ਕੇ ਥੱਕ ਗਈ ਸੀ। ਉਹ ਫਿਰ ਹਾਰ ਕੇ ਉਹਨੇ ਇਸ ਵਿਸ਼ੇ 'ਤੇ ਗੱਲ ਕਰਨੀ ਛੱਡ ਦਿੱਤੀ ਸੀ। ਪਰ ਕਦੇ-ਕਦੇ ਪੁਰਾਣਾ ਉਲਾਂਭਾ ਆਪਣੇ ਆਪ ਉਹਦੇ ਮੂੰਹ 'ਤੇ ਆ ਜਾਂਦਾ। ਗਰੀਬਦਾਸ ਨੇ ਉਹਦੇ ਸੱਚੇ ਉਲਾਂਭੇ ਦਾ ਕਦੇ ਗੁੱਸਾ ਨਹੀਂ ਮੰਨਿਆ।
ਉਸ ਨੂੰ ਤਾਂ ਸਗੋਂ ਇਸ ਗੱਲ ਦੀ ਤਸੱਲੀ ਹੁੰਦੀ ਸੀ ਕਿ ਅੰਗੂਰੀ ਅੱਜ ਵੀ ਉਹਨੂੰ ਹੀ ਪਿਆਰ ਕਰਦੀ ਸੀ, ਭਾਵੇਂ ਕਿ ਉਹ ਚਾਨਣ ਰਾਮ ਨਾਲ ਵਿਆਹੀ ਗਈ ਸੀ। ਉਹਦੀ ਪਿਆਰ ਕਹਾਣੀ ਵੀ ਅਜੀਬ ਸੀ, ਉਹਦੀ ਜ਼ਿੰਦਗੀ ਵਾਂਗ। ਚਾਨਣ ਰਾਮ ਦੇ ਨਾਲ ਰਹਿੰਦਿਆਂ ਉਹ ਹੀਣ ਭਾਵਨਾ ਦਾ ਸ਼ਿਕਾਰ ਹੋ ਗਿਆ ਸੀ, ਜਿਵੇਂ ਉਹਦਾ ਆਪਣਾ ਕੋਈ ਵਜੂਦ ਨਾ ਰਿਹਾ ਹੋਏ। ਚਾਨਣ ਰਾਮ ਦੇ ਹਰ ਕੰਮ ਦੀ ਨਕਲ ਕਰਦਾ ਰਿਹਾ ਸੀ। ਜਿਹੋ ਜਿਹੇ ਕੱਪੜੇ ਚਾਨਣ ਰਾਮ ਪਾਉਂਦਾ, ਉਹ ਵੀ ਉਹੋ ਜਿਹੇ ਹੀ ਪਹਿਨਦਾ। ਉਹਦੇ ਵਾਂਗ ਹੀ ਬੋਲਦਾ, ਤੁਰਦਾ ਫਿਰਦਾ। ਚਾਨਣ ਰਾਮ ਦੇ ਗੁਆਂਢ 'ਚ ਹੀ ਉਹਨੇ ਬਿਲਕੁਲ ਉਹਦੇ ਘਰ ਵਰਗਾ ਘਰ ਖਰੀਦ ਲਿਆ ਤੇ ਉਸ 'ਤੇ ਉਹੀ ਰੰਗ ਕੀਤਾ ਜੋ ਚਾਨਣ ਰਾਮ ਦੇ ਘਰ 'ਤੇ ਕੀਤਾ ਸੀ। ਉਹਦੇ ਘਰ ਵਾਂਗ ਹੀ ਉਹਨੇ ਆਪਣੇ ਘਰ ਨੂੰ ਸ਼ਿੰਗਾਰਿਆ। ਚਾਨਣ ਰਾਮ ਉਹਦੀ ਇਸ ਭਗਤੀ ਨੂੰ ਵੇਖ ਕੇ ਬੜਾ ਖੁਸ਼ ਹੁੰਦਾ, ਪਰ ਲੋਕ ਹੱਸਦੇ। ਨਕਲ ਆਖਰ ਨਕਲ ਸੀ। ਗਜ਼ਬ ਉਦੋਂ ਹੋਇਆ, ਉਹ ਵੀ ਉਸੇ ਔਰਤ ਨੂੰ ਪਿਆਰ ਕਰਨ ਲੱਗ ਪਿਆ ਜਿਸ ਨਾਲ ਚਾਨਣ ਰਾਮ ਇਸ਼ਕ ਫਰਮਾ ਰਿਹਾ ਸੀ। ਇਸ਼ਕ ਤੇ ਪਿਆਰ ਕਾਹਦਾ ਸੀ? ਸ਼ੁਰੂ ਵਿੱਚ ਤਾਂ ਇਹ ਮਾਤਰ ਲੋੜ ਦਾ ਰਿਸ਼ਤਾ ਸੀ, ਇੱਕ ਭੁੱਖ ਦਾ ਮਸਲਾ ਜਿਹਨੂੰ ਪੂਰੀ ਕਰਨ ਲਈ ਉਹ ਦੋਵੇਂ ਇੱਕੋ ਚੁੱਲ੍ਹੇ 'ਤੇ ਜਾ ਚੜ੍ਹੇ ਸੀ। ਨਵੇਂ-ਨਵੇਂ ਇੰਗਲੈਂਡ ਆਏ ਸੀ ਤੇ ਇੱਥੇ ਟਿਕਾਣਾ ਲੱਭਦੇ ਫਿਰਦੇ ਸੀ। ਦੋਵਾਂ ਨੇ ਇੱਕ ਘਰ 'ਚ ਕਮਰਾ ਕਿਰਾਏ 'ਤੇ ਲੈ ਲਿਆ। ਘਰ ਦਾ ਮਾਲਕ ਮਜ਼ਦੂਰ ਕਿਸਮ ਦਾ ਆਦਮੀ ਸੀ ਤੇ ਤਿੰਨ ਬੈੱਡਰੂਮ ਵਾਲੇ ਘਰ ਦੇ ਤਿੰਨੋਂ ਕਮਰੇ ਉਹਨੇ ਕਿਰਾਏ 'ਤੇ ਚੜ੍ਹਾ ਰੱਖੇ ਸੀ। ਖ਼ੁਦ ਆਪਣੀ ਔਰਤ ਨਾਲ ਹੇਠਾਂ ਸਿਟਿੰਗ ਰੂਮ 'ਚ ਰਹਿ ਰਿਹਾ ਸੀ। ਕਿਰਾਏਦਾਰ ਰਸੋਈ 'ਚ ਖਾਣਾ ਪਕਾਉਂਦੇ ਸਿੱਧਾ ਆਪਣੇ ਕਮਰੇ 'ਚ ਚਲੇ ਜਾਂਦੇ। ਉਹਨਾਂ ਨੂੰ ਹੇਠਾਂ ਬੈਠਣ ਦੀ ਇਜਾਜ਼ਤ ਨਹੀਂ ਸੀ। ਚਾਨਣ ਰਾਮ ਤੇ ਗਰੀਬ ਦਾਸ ਵੀ ਆਪਣੀ ਬਰੈੱਡ-ਬਟਰ ਲੈ ਕੇ ਆਪਣੇ ਕਮਰੇ 'ਚ ਹੀ ਬੈਠ ਜਾਂਦੇ। ਹੇਠਾਂ ਕੀ ਹੋ ਰਿਹਾ ਏ, ਉਹਨਾਂ ਨੂੰ ਕੋਈ ਪਤਾ ਨਹੀਂ ਸੀ। ਪਤਾ ਉਸ ਦਿਨ ਲੱਗਾ ਜਦੋਂ ਹੇਠਲੇ ਕਮਰੇ 'ਚੋਂ ਕਿਸੇ ਔਰਤ ਦੀਆਂ ਉੱਚੀ-ਉੱਚੀ ਚੀਕਾਂ ਆਉਣ ਲੱਗੀਆਂ। ਦੋਵੇਂ ਘਬਰਾ ਕੇ ਹੇਠਾਂ ਵੱਲ ਨੂੰ ਭੱਜੇ। ਹੇਠਲੇ ਰੂਮ ਦਾ ਦਰਵਾਜ਼ਾ ਖੜਕਾਇਆ ਤਾਂ ਘਰ ਦਾ ਮਾਲਕ ਭੂਸਰੇ ਸਾਨ੍ਹ ਵਾਂਗ ਬਾਹਰ ਆਇਆ। "ਕੀ ਤਕਲੀਫ਼ ਐ?" ਮਕਾਨ ਮਾਲਕ ਨੇ ਪੁੱਛਿਆ ਸੀ। "ਜੀ, ਕਿਸੇ ਔਰਤ ਦੇ ਰੋਣ ਦੀ ਆਵਾਜ਼ ਆ ਰਹੀ ਸੀ," ਚਾਨਣ ਰਾਮ ਨੇ ਝਿਜਕਦਿਆਂ ਕਿਹਾ। "ਮੈਂ ਆਪਣੀ ਤੀਵੀਂ ਨੂੰ ਕੁੱਟ ਰਿਹਾ ਸੀ, ਤੁਹਾਨੂੰ ਕੋਈ ਇਤਰਾਜ਼ ਐ?" ਉਹ ਭੱਜ ਕੇ ਪਿਆ। ਦੋਵੇਂ ਕੱਚੇ ਜਿਹੇ ਹੋ ਕੇ ਇੱਕ ਦੂਜੇ ਦਾ ਮੂੰਹ ਵੇਖਣ ਲੱਗ ਪਏ। ਫਿਰ ਹੌਲੀ-ਹੌਲੀ ਪੌੜੀਆਂ ਚੜ੍ਹਦੇ ਆਪਣੇ ਕਮਰੇ 'ਚ ਚਲੇ ਗਏ। ਇਹ ਕਈ ਵਾਰ ਹੁੰਦਾ। ਰਾਤ ਨੂੰ ਮਕਾਨ ਮਾਲਕ ਆਪਣੀ ਔਰਤ ਨੂੰ ਡੰਗਰਾਂ ਵਾਂਗ ਕੁੱਟਦਾ ਤੇ ਉਹਦੀਆਂ ਦਰਦਨਾਕ ਚੀਕਾਂ ਨਾਲ ਘਰ ਹਿੱਲ ਜਾਂਦਾ। ਪਰ ਕੋਈ ਕੁਝ ਨਹੀਂ ਕਰ ਸਕਦਾ ਸੀ। ਕਿਰਾਏਦਾਰਾਂ ਨੇ ਕੀ ਲੈਣਾ ਸੀ? ਉਹ ਮਕਾਨ ਮਾਲਕ ਦੇ ਅੱਖੜ ਸੁਭਾਅ ਤੋਂ ਚੰਗੀ ਤਰ੍ਹਾਂ ਵਾਕਫ਼ ਸਨ। ਉਹ ਗਾਲ੍ਹ ਬਗੈਰ ਗੱਲ ਨਹੀਂ ਕਰਦਾ ਸੀ। ਕਿਰਾਏਦਾਰਾਂ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਨਾਰਾਜ਼ ਹੋ ਕੇ ਉਹ ਉਹਨਾਂ ਦਾ ਸਾਮਾਨ ਚੁੱਕ ਕੇ ਬਾਹਰ ਸੁੱਟ ਦਿੰਦਾ। ਰੋਜ਼ ਸ਼ਰਾਬ ਪੀਂਦਾ ਸੀ ਉਹ ਤੇ ਬਿਨਾਂ ਵਜ੍ਹਾ ਲੜਦਾ ਹੁੰਦਾ। ਇਸੇ ਲਈ ਕਿਰਾਏਦਾਰ ਉੱਥੇ ਬਹੁਤੀ ਦੇਰ ਟਿਕਦੇ ਨਹੀਂ ਸੀ। ਥੋੜ੍ਹਾ ਸਮਾਂ ਕੱਟਦੇ ਤੇ ਫਿਰ ਆਪੇ ਚਲੇ ਜਾਂਦੇ। ਪਰ ਚਾਨਣ ਰਾਮ ਤੇ ਗਰੀਬ ਦਾਸ ਨੇ ਜਿਵੇਂ ਉੱਥੇ ਹਮੇਸ਼ਾ ਲਈ ਰਹਿਣ ਦਾ ਪ੍ਰਣ ਕਰ ਲਿਆ ਸੀ। ਮਕਾਨ ਮਾਲਕ ਦੀਆਂ ਬੇਤੁਕੀਆਂ ਗੱਲਾਂ ਤੇ ਗਾਲ੍ਹਾਂ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਤੇ ਕੰਨਾਂ 'ਚ ਕੌੜਾ ਤੇਲ ਪਾਈ ਰੱਖਿਆ ਤੇ ਸਭ ਕੁਝ ਸ਼ਾਂਤ ਚੱਲ ਰਿਹਾ ਸੀ। ਇਸ ਸ਼ਾਂਤੀ ਪਿੱਛੇ ਚਾਨਣ ਰਾਮ ਦੀ ਸਿਆਣਪ ਕੰਮ ਕਰ ਰਹੀ ਸੀ। ਉਹਦਾ ਦਿਮਾਗ ਜੋ ਹਰ ਸਮੇਂ ਨਵੀਆਂ ਜੁਗਤਾਂ ਘੜਦਾ ਰਹਿੰਦਾ ਸੀ। ਮਕਾਨ ਮਾਲਕ ਉਹਨੂੰ ਅਜਿਹਾ ਬੇਕਾਬੂ ਝੋਟਾ ਲੱਗਿਆ ਜਿਹਨੂੰ ਉਹਨੇ ਹਰ ਹਾਲ 'ਚ ਚੋਣਾ ਸੀ।
ਘਰ ਦੀ ਮਾਲਕਣ ਅੰਗੂਰੀ ਰਸੋਈ 'ਚ ਖੜ੍ਹੀ ਕੰਮ ਕਰ ਰਹੀ ਸੀ ਕਿ ਚਾਨਣ ਰਾਮ ਚਾਹ ਬਣਾਉਣ ਚਲਾ ਗਿਆ। ਉਹਨੇ ਦੇਖਿਆ ਅੰਗੂਰੀ ਦੇ ਮੂੰਹ 'ਤੇ ਨੀਲ ਪਏ ਸੀ ਤੇ ਅੱਖਾਂ ਸੁੱਜੀਆਂ ਸੀ। "ਲੱਗਦਾ ਏ ਤੇਰੇ ਆਦਮੀ ਨੇ ਫੇਰ ਕੁੱਟਿਆ ਤੈਨੂੰ?" ਚਾਨਣ ਰਾਮ ਨੇ ਹਿੰਮਤ ਕਰਕੇ ਕਿਹਾ। ਅੰਗੂਰੀ ਨੇ ਹਾਂ 'ਚ ਸਿਰ ਹਿਲਾਇਆ ਤੇ ਅੱਖਾਂ ਭਰ ਲਈਆਂ। "ਕਿੰਨੀ ਮਾੜੀ ਗੱਲ ਐ, ਕਿੰਨੀ ਮੁਸ਼ਕਲ 'ਚ ਐਂ ਤੂੰ। ਕਿੰਨੀ ਸੇਵਾ ਕਰਦੀ ਐਂ ਉਹਦੀ, ਫੇਰ ਵੀ ਤੈਨੂੰ ਕੁੱਟਦਾ ਏ। ਕਿੰਨੀ ਬੁਰੀ ਬਾਤ ਐ।" ਉਹ ਅਫ਼ਸੋਸ ਕਰ ਰਿਹਾ ਸੀ। ਅੰਗੂਰੀ ਚੁੱਪਚਾਪ ਰੋ ਰਹੀ ਸੀ। "ਤੇਰਾ ਮਾਂ-ਪਿਓ ਇੱਥੇ ਹੀ ਐ ਕਿ ਇੰਡੀਆ 'ਚ ਐ?" ਚਾਨਣ ਰਾਮ ਨੇ ਪੁੱਛਿਆ ਸੀ। "ਇੰਡੀਆ 'ਚ ਨੇ।" ਉਹਨੇ ਪਹਿਲੀ ਵਾਰ ਜ਼ਬਾਨ ਖੋਲ੍ਹੀ। "ਤਾਂ ਹੀ, ਨਹੀਂ ਤਾਂ ਕਿਹੜਾ ਬੰਦਾ ਆਪਣੀ ਧੀ-ਭੈਣ 'ਤੇ ਐਨਾ ਜ਼ੁਲਮ ਹੋਣ ਦਿੰਦਾ ਏ। ਹੋਰ ਕੋਈ ਰਿਸ਼ਤੇਦਾਰ ਨਹੀਂ ਇੱਥੇ ਤੇਰਾ?" ਉਹਨੇ ਕੁਰੇਦਿਆ। "ਸਾਰੇ ਇੱਥੇ ਹੀ ਮਰਦੇ ਨੇ, ਮਾਮੇ-ਮਾਸੀਆਂ, ਪਰ ਬੇਗਾਨੀ ਧੀ ਦੇ ਦੁੱਖ ਨੂੰ ਕੌਣ ਸੁਣਦਾ ਏ?" ਉਹਨੇ ਆਪਣੀ ਚੁੰਨੀ ਨਾਲ ਨੱਕ ਸਾਫ਼ ਕੀਤਾ। "ਆਏ ਹਾਏ, ਔਰਤ ਵੀ ਕੀ ਜੂਨ ਐ, ਆਪਣਿਆਂ ਲਈ ਵੀ ਬੇਗਾਨੀ ਹੁੰਦੀ ਐ।" ਚਾਨਣ ਰਾਮ ਵੀ ਪਸੀਜ ਗਿਆ ਸੀ। "ਬੱਸ ਸਭ ਕਰਮਾਂ ਦੇ ਚੱਕਰ ਨੇ। ਸਾਰੀਆਂ ਤਾਂ ਦੁਖੀ ਨਹੀਂ ਮੇਰੇ ਵਾਂਗੂੰ, ਬਥੇਰੀਆਂ ਐਸ਼ ਕਰਦੀਆਂ ਨੇ।" ਅੰਗੂਰੀ ਨੇ ਜਿਵੇਂ ਆਪਣੀ ਕਿਸਮਤ 'ਤੇ ਸ਼ਿਕਵਾ ਕੀਤਾ ਸੀ। ਪੁਲਿਸ ਕੋਲ ਰਿਪੋਰਟ ਲਿਖਵਾਉਣੀ ਸੀ ਇਹਦੀ ਕੁੱਟ-ਮਾਰ ਬਾਰੇ। "ਸਾਲਾ 2 ਦਿਨ 'ਚ ਸਿੱਧਾ ਹੋਜੂ।" ਚਾਨਣ ਰਾਮ ਨੇ ਸਲਾਹ ਦਿੱਤੀ। "ਪੁਲਿਸ ਕੀ ਕਰੂਗੀ ਇਹੋ ਜਿਹੇ ਰਾਖਸ਼ ਦਾ? 4 ਦਿਨ ਜੇਲ੍ਹ 'ਚ ਕੱਟ ਕੇ ਫੇਰ ਮੁੜ ਆਊ ਮੇਰੇ ਹੱਡ ਭੰਨਣ ਨੂੰ। ਨਾਲੇ ਮੈਨੂੰ ਕੌਣ ਸਾਂਭੂ? ਮਾਪਿਆਂ ਨੇ ਇੱਕ ਵਾਰ ਦੇਸ਼ ਨਿਕਾਲਾ ਦੇ ਦਿੱਤਾ, ਹੁਣ ਕੌਣ ਪੁੱਛਦਾ?" ਉਹ ਸਿੰਕ 'ਚ ਪਏ ਭਾਂਡੇ ਸਾਫ਼ ਕਰਨ ਲੱਗੀ। "ਕੋਈ ਗੱਲ ਨਹੀਂ, ਤੂੰ ਗ਼ਮ ਨਾ ਕਰ, ਅਸੀਂ ਤੇਰੇ ਨਾਲ ਆਂ। ਜੇ ਕਹੇਂ ਤਾਂ ਤੇਰੇ ਆਦਮੀ ਨਾਲ ਮੈਂ ਗੱਲ ਕਰਾਂ?" ਉਹਨੇ ਪੁੱਛਿਆ। "ਨਾ, ਨਾ, ਨਾ, ਉਹਨੂੰ ਨਾ ਛੇੜਿਓ ਨਾਗ ਨੂੰ, ਉਲਟਾ ਮੇਰੇ ਈ ਗਲ ਪੈ ਜੂ ਵੀ ਤੂੰ ਲੋਕਾਂ ਨੂੰ ਘਰ ਦੀਆਂ ਗੱਲਾਂ ਦੱਸਦੀ ਐਂ।" ਅੰਗੂਰੀ ਡਰ ਗਈ। "ਚੱਲ ਜਿਵੇਂ ਤੂੰ ਚਾਹੇਂ, ਪਰ ਫੇਰ ਵੀ ਆਪਣੇ ਆਪ ਨੂੰ ਇਕੱਲੀ ਨਾ ਸਮਝੀਂ।" ਚਾਨਣ ਰਾਮ ਨੇ ਉਹਨੂੰ ਦਿਲਾਸਾ ਦਿੱਤਾ। ਚਾਨਣ ਦੀ ਸ਼ਿਕਾਰੀ ਅੱਖ ਨੇ ਦੇਖ ਲਿਆ ਸੀ ਵੀ ਇਹ ਅੰਗੂਰੀ ਉੱਖੜੀ ਹੋਈ ਐ ਤੇ ਇਹਨੂੰ ਸਹਾਰੇ ਦੀ ਬਹੁਤ ਸਖ਼ਤ ਲੋੜ ਸੀ। ਹੁਣ ਉਹ ਅਕਸਰ ਉਸ ਸਮੇਂ ਰਸੋਈ 'ਚ ਜਾਣ ਲੱਗ ਪਿਆ ਜਦੋਂ ਅੰਗੂਰੀ ਉੱਥੇ ਕੰਮ ਕਰਦੀ ਹੁੰਦੀ। ਹੌਲੀ-ਹੌਲੀ ਅੰਗੂਰੀ ਦਾ ਯਕੀਨ ਜਿੱਤ ਲਿਆ ਉਹਨੇ। ਉਹਦੇ ਨਾਲ ਦਿਲ ਦੀਆਂ ਗੱਲਾਂ ਕਰਨ ਲੱਗ ਪਈ। ਉਹ ਉਹਨੂੰ ਰੋਟੀ-ਸਬਜ਼ੀ ਦੇਣ ਲੱਗ ਪਈ ਤੇ ਉਹਦੇ ਕੱਪੜੇ ਵਗ਼ੈਰਾ ਧੋ ਕੇ ਪ੍ਰੈੱਸ ਕਰ ਦਿੰਦੀ। ਬਦਲੇ 'ਚ ਉਹ ਉਹਨੂੰ 2-4 ਪੌਂਡ ਦੇ ਦਿੰਦਾ, ਜੋ ਕਿ ਅੰਗੂਰੀ ਲਈ ਬਹੁਤ ਵੱਡੀ ਰਕਮ ਸੀ। ਅੰਗੂਰੀ ਜੋ ਕਿ ਜਵਾਨੀ ਦੇ ਸਿਖਰ 'ਤੇ ਸੀ ਤੇ ਮਰਦ ਦੇ ਸਾਥ ਲਈ ਤੜਫ਼ ਰਹੀ ਸੀ, ਉਹਦੇ ਹਨੇਰੇ ਜੀਵਨ 'ਚ ਚਾਨਣ ਦੇ ਆਉਣ ਨਾਲ ਥੋੜ੍ਹਾ ਚਾਨਣ ਹੋ ਗਿਆ। ਉਹਦਾ ਆਦਮੀ ਸ਼ਰਾਬ ਪੀ ਕੇ ਕੁੱਟ-ਮਾਰ ਕਰਨ ਤੋਂ ਇਲਾਵਾ ਹੋਰ ਕੁਝ ਜਾਣਦਾ ਨਹੀਂ ਸੀ ਤੇ ਨਾ ਹੀ ਉਸ ਕੋਲ ਆਮ ਮਰਦਾਂ ਵਾਂਗ ਕਿਸੇ ਔਰਤ ਨੂੰ ਖੁਸ਼ ਰੱਖਣ ਦੇ ਗੁਣ ਸਨ। ਚਾਨਣ ਰਾਮ ਵੱਲੋਂ ਦਿਖਾਈ ਗਈ ਹਮਦਰਦੀ ਉਹਦੇ ਜ਼ਖ਼ਮਾਂ 'ਤੇ ਮਰ੍ਹਮ ਵਾਂਗ ਲੱਗੀ ਤੇ ਉਹ ਉਸ ਵੱਲ ਖਿੱਚੀ ਗਈ। ਦੋਵਾਂ ਦੇ ਸਰੀਰਕ ਸੰਬੰਧ ਬਣ ਗਏ। ਗਰੀਬ ਦਾਸ ਤੋਂ ਇਹ ਗੱਲ ਛੁਪੀ ਨਹੀਂ ਸੀ।
ਚਾਨਣ ਰਾਮ ਦੀ ਹਰ ਗੱਲ 'ਚ ਨਕਲ ਕਰਨ ਦੀ ਆਦਤ ਕਾਰਨ ਉਸ ਨੂੰ ਅੰਗੂਰੀ ਬਹੁਤ ਚੰਗੀ ਲੱਗੀ। ਅਣਜਾਣੇ ਹੀ ਉਹ ਅੰਗੂਰੀ ਵੱਲ ਖਿੱਚਿਆ ਗਿਆ ਤੇ ਚਾਨਣ ਵਾਂਗ ਹੀ ਅਕਸਰ ਰਸੋਈ ਵਿੱਚ ਜਾ ਕੇ ਖੜ੍ਹਾ ਹੋ ਜਾਂਦਾ। ਅੰਗੂਰੀ ਉਹਦੀ ਹਮ-ਉਮਰ ਸੀ ਤੇ ਬਹੁਤ ਛੇਤੀ ਉਸ ਨਾਲ ਘੁਲ-ਮਿਲ ਗਈ। "ਮੈਂ ਤਾਂ ਤੇਰਾ ਦਿਓਰ ਆਂ," ਇੱਕ ਦਿਨ ਉਹਨੇ ਮਜ਼ਾਕ 'ਚ ਕਿਹਾ ਸੀ। "ਇਹ ਤਾਂ ਤੂੰ ਮੈਨੂੰ ਪੁੱਛ ਕੇ ਦੇਖ ਕਿ ਤੂੰ ਮੇਰਾ ਕੀ ਐਂ?" ਅੰਗੂਰੀ ਨੇ ਸੀਨੇ 'ਤੇ ਹੱਥ ਰੱਖ ਕੇ ਡੂੰਘਾ ਸਾਹ ਲਿਆ ਤੇ ਗਰੀਬਦਾਸ ਧੁਰ ਅੰਦਰ ਤੱਕ ਕੰਬ ਗਿਆ। ਅੰਗੂਰੀ ਦੇ ਇਸ ਡਾਇਲਾਗ ਦਾ ਕੀ ਮਤਲਬ ਸੀ, ਉਹ ਕਈ ਦਿਨਾਂ ਤੱਕ ਸੋਚਦਾ ਰਿਹਾ। "ਕੀ ਗੱਲ ਹੁਣ ਹੇਠਾਂ ਆਉਣਾ ਛੱਡ ਗਿਆ?" ਇੱਕ ਦਿਨ ਅੰਗੂਰੀ ਉਹਦੇ ਕਮਰੇ 'ਚ ਆ ਵੜੀ। ਗਰੀਬਦਾਸ ਘਬਰਾ ਗਿਆ। "ਨਹੀਂ, ਨਹੀਂ," ਉਹਦੇ ਮੂੰਹੋਂ ਨਿਕਲਿਆ। "ਨਹੀਂ ਕਿਉਂ ਨਹੀਂ? ਸੰਗਦਾ ਏਂ ਜਾਂ ਡਰਦਾਂ?" ਉਹਨੇ ਦਲੇਰੀ ਨਾਲ ਪੁੱਛਿਆ। "ਨਾ ਸੰਗਦਾ ਤੇ ਨਾ ਡਰਦਾ," ਉਹਨੇ ਵੀ ਸਿੱਧਾ ਜਵਾਬ ਦਿੱਤਾ। "ਫੇਰ?" ਅੰਗੂਰੀ ਦੀਆਂ ਅੱਖਾਂ 'ਚ ਅਜਬ ਚਮਕ ਸੀ। "ਤੂੰ ਮੇਰੇ ਦੋਸਤ ਦੀ ਅਮਾਨਤ ਐਂ," ਉਹਨੇ ਸੱਚ ਦੱਸਿਆ। "ਮੈਂ ਕਿਸੇ ਦੀ ਅਮਾਨਤ ਨਹੀਂ। ਤੇਰਾ ਦੋਸਤ ਵੀ ਟਾਈਮ ਪਾਸ ਕਰ ਰਿਹਾ ਏ ਤੇ ਮੈਂ ਵੀ।" ਉਹ ਹੱਸੀ। "ਫੇਰ?" ਉਹ ਹੈਰਾਨ ਹੋਇਆ। "ਤੂੰ ਵੀ ਐਸ਼ ਕਰ," ਉਹਦੀਆਂ ਨਜ਼ਰਾਂ ਨੇ ਦਾਅਵਤ ਦਿੱਤੀ। ਗਰੀਬਦਾਸ ਚੁੱਪ ਹੋ ਗਿਆ। "ਕੀ ਸੋਚਦਾ ਏਂ?" ਅੰਗੂਰੀ ਨੇ ਉਹਦੀਆਂ ਅੱਖਾਂ ਮੂਹਰੇ ਆਪਣਾ ਹੱਥ ਲਹਿਰਾਇਆ। "ਇਹੀ ਕਿ ਜੇ ਉਹਨੂੰ ਪਤਾ ਲੱਗ ਗਿਆ।" ਉਹਨੇ ਆਪਣਾ ਡਰ ਦੱਸਿਆ। "ਫੇਰ ਕੀ ਹੋਜੂ? ਮੈਂ ਕਿਹੜਾ ਉਹਦੇ ਨਾਲ ਵਿਆਹੀ ਹੋਈ ਆਂ, ਆਪੇ ਸਾਂਭ ਲੂੰ ਜਦੋਂ ਕੋਈ ਗੱਲ ਹੋਈ।" ਉਹਦਾ ਡਰ ਦੂਰ ਕਰਨਾ ਚਾਹੁੰਦੀ ਸੀ ਉਹ। ਪਰ, ਪਰ ਗਰੀਬ ਦਾ ਹੌਸਲਾ ਨਹੀਂ ਪੈ ਰਿਹਾ ਸੀ। "ਉਹ ਹੁੰਦਾ ਹਾਂਦਾ ਕੁਝ ਨਹੀਂ, ਝਾਕਾ ਈ ਐ।" ਉਹ ਅੱਗੇ ਵਧੀ। "ਕੀ ਕਹੇਂਗੀ ਜੇ ਫੜੀ ਗਈ ਤਾਂ?" ਗਰੀਬ ਨੇ ਪੁੱਛਿਆ। "ਇਹੀ ਕਿ ਅੱਧੀ ਤੇਰੀ ਆਂ ਮੁਲਾਜ਼ੇਦਾਰਾ ਤੇ ਅੱਧੀ ਆਂ ਗਰੀਬ ਜੱਟ ਦੀ।" ਅੰਗੂਰੀ ਨੇ ਜਦੋਂ ਤਰਜ਼ ਨਾਲ ਗਾ ਕੇ ਕਿਹਾ ਤਾਂ ਗਰੀਬ ਦਾ ਹਾਸਾ ਨਿਕਲ ਗਿਆ। ਦੋਵੇਂ ਹੱਸਦੇ-ਹੱਸਦੇ ਇੱਕ ਦੂਜੇ ਨੂੰ ਚਿੰਬੜ ਗਏ। ਗਰੀਬਦਾਸ ਨਾਲ ਵੀ ਦੋਸਤੀ ਕਰ ਲਈ ਅੰਗੂਰੀ ਨੇ। "ਤੂੰ ਮੇਰਾ ਹਾਣੀ ਐਂ, ਉਹ ਬੜਾ। ਉਹ ਬੁੱਢਾ ਖੁੰਢ। ਤੇਰੇ ਨਾਲ ਮੇਰਾ ਪਿਆਰ ਕੁਦਰਤੀ ਐ, ਪਰ ਉਹਦੇ ਨਾਲ ਮਜਬੂਰੀ।" ਅੰਗੂਰੀ ਨੇ ਉਹਨੂੰ ਉਹਦਾ ਤੇ ਚਾਨਣ ਦਾ ਫ਼ਰਕ ਦੱਸਿਆ ਸੀ ਤੇ ਗਰੀਬਦਾਸ ਉਹਦੀ ਇਸ ਗੱਲ ਨਾਲ ਸਹਿਮਤ ਸੀ। ਉਹਨੂੰ ਪਤਾ ਸੀ ਕਿ ਚਾਨਣ ਵਾਂਗ ਉਹ ਅੰਗੂਰੀ 'ਤੇ ਪੈਸਾ ਨਹੀਂ ਲੁਟਾ ਸਕਦਾ ਸੀ, ਪਰ ਸਰੀਰਕ ਪੱਖੋਂ ਕਿਸੇ ਤੋਂ ਘੱਟ ਨਹੀਂ ਸੀ ਤੇ ਅੰਗੂਰੀ ਨੂੰ ਸਰੀਰ ਦਾ ਸੁੱਖ ਵੀ ਓਨਾ ਹੀ ਚਾਹੀਦਾ ਸੀ ਜਿੰਨਾ ਜੇਬ ਦਾ। ਉਹ ਦੋਵਾਂ ਨਾਲੇ ਖੁਸ਼ ਸੀ ਤੇ ਦੋਵੇਂ ਉਸ ਤੋਂ ਖੁਸ਼ ਸਨ ਤੇ ਭਾਵੇਂ ਦੋਵੇਂ ਹੀ ਇੱਕ ਦੂਜੇ ਤੋਂ ਪਰਦਾ ਕਰਦੇ ਸੀ, ਪਰ ਅੰਗੂਰੀ ਨੂੰ ਲੱਗਦਾ ਜਿਵੇਂ ਦੋਵਾਂ ਨੂੰ ਪਤਾ ਸੀ ਕਿ ਵੀ ਉਹ ਉਸ ਨਾਲ ਸੌਂਦੀ ਸੀ। ਉਹਦਾ ਜੀਅ ਵੀ ਕਰਦਾ ਕਿ ਦੋਵਾਂ ਨੂੰ ਸਾਹਮਣੇ ਬਿਠਾ ਕੇ ਕਦੇ ਇਹ ਗੱਲ ਮਨਵਾਵੇ ਕਿ ਐਨੇ ਨੇੜੇ ਹੁੰਦੇ ਹੋਏ ਵੀ ਤੁਸੀਂ ਇੱਕ ਦੂਜੇ ਨਾਲ ਝੂਠ ਕਿਉਂ ਬੋਲਦੇ ਹੋ, ਪਰ ਗਰੀਬਦਾਸ ਉਹਦਾ ਮੂੰਹ ਬੰਦ ਕਰ ਦਿੰਦਾ। "ਜਿੱਦਣ ਉਹਨੂੰ ਪਤਾ ਲੱਗ ਗਿਆ ਕਿ ਤੂੰ ਮੇਰੇ ਨਾਲ ਵੀ ਫਸੀ ਹੋਈ ਐਂ, ਮੈਂ ਉਸੇ ਦਿਨ ਤੈਨੂੰ ਛੱਡ ਜਾਊਂਗਾ," ਉਹ ਧਮਕੀ ਦਿੰਦਾ। ਅੰਗੂਰੀ ਡਰਦੀ ਮਾਰੀ ਚੁੱਪ ਕਰ ਜਾਂਦੀ। ਗਰੀਬ ਤੇ ਚਾਨਣ ਦਾ ਪਰਦਾ ਤਾਂ ਬਣਿਆ ਰਿਹਾ, ਪਰ ਅੰਗੂਰੀ ਦੇ ਆਦਮੀ ਸਾਹਮਣੇ ਇੱਕ ਦਿਨ ਅਚਾਨਕ ਇਹ ਭੇਦ ਖੁੱਲ੍ਹ ਗਿਆ। ਚਾਨਣ ਨਾਲ ਦਿਨੇ ਉਹਦੇ ਕਮਰੇ 'ਚ ਸੁੱਤੀ ਪਈ ਸੀ ਉਹ ਕਿ ਉਹਦਾ ਆਦਮੀ ਆ ਗਿਆ। ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਸੁਣ ਕੇ ਉਹ ਅੱਧ ਨੰਗੀ ਜਿਹੀ ਹੇਠਾਂ ਨੂੰ ਭੱਜੀ।
ਪਰ ਉਦੋਂ ਤੱਕ ਉਹਦਾ ਆਦਮੀ ਅੰਦਰ ਆ ਗਿਆ ਸੀ। "ਉੱਪਰ ਕੀ ਕਰਦੀ ਸੀ, ਕਮਜ਼ਾਤੇ?" ਉਹ ਗਰਜਿਆ। "ਭਾਅ ਜੀ ਕਹਿੰਦੇ ਸੀ ਮੈਨੂੰ 3 ਵਜੇ ਜਗਾ ਦੀਂ, ਮੈਂ ਉਹਨਾਂ ਨੂੰ ਉਠਾਉਣ ਗਈ ਸੀ।" ਅੰਗੂਰੀ ਡਰ ਨਾਲ ਥਰ-ਥਰ ਕੰਬ ਰਹੀ ਸੀ। "ਸਾਲੀਏ, ਤੂੰ ਭਾਅ ਜੀ ਦੀ ਸੈਕਟਰੀ ਲੱਗਦੀ ਐਂ। ਸਾਫ਼ ਕਿਉਂ ਨਹੀਂ ਕਹਿੰਦੀ ਕਿ ਆਪਣੇ ਯਾਰਾਂ ਨਾਲ ਐਸ਼ ਕਰ ਰਹੀ ਸੀ?" ਉਹਨੇ ਪੁੱਠੇ ਹੱਥ ਦਾ ਥੱਪੜ ਅੰਗੂਰੀ ਦੇ ਮੂੰਹ 'ਤੇ ਮਾਰਿਆ। ਅੰਗੂਰੀ ਦੀ ਚੀਕ ਨਿਕਲ ਗਈ। ਚਾਨਣ ਰਾਮ ਆਪਣੇ ਕਮਰੇ 'ਚੋਂ ਭੱਜ ਕੇ ਬਾਹਰ ਆਇਆ। "ਇਹ ਕੀ ਕਰਦੇ ਓ ਭਾਅ ਜੀ?" ਚਾਨਣ ਰਾਮ ਵੀ ਉਹਨੂੰ ਦੇਖ ਕੇ ਬੌਂਦਲ ਗਿਆ। "ਚੁੱਪ ਕਰਕੇ ਆਪਣਾ ਜੁੱਲੀ ਬਿਸਤਰਾ ਚੁੱਕ ਲੈ ਘਰਿਆੜਾ, ਨਹੀਂ ਤਾਂ ਸਾਲੇ ਮੇਰੇ ਦਾ ਗਾਟਾ ਲਾਹ ਦੂੰ।" ਉਹਨੇ ਸਟੋਰ 'ਚੋਂ ਆਰੀ ਚੁੱਕੀ। "ਮੇਰੀ ਗੱਲ ਸੁਣ ਭਾਈ, ਤੈਨੂੰ ਕੋਈ ਗ਼ਲਤਫ਼ਹਿਮੀ ਹੋ ਗਈ ਲੱਗਦਾ ਏ।" ਚਾਨਣ ਰਾਮ ਨੇ ਨਰਮਾਈ ਨਾਲ ਕਿਹਾ। "ਤੂੰ ਜਾਨਾਂ ਏਂ ਇੱਥੋਂ ਕਿ ਦੇਵਾਂ ਦੱਖੂ ਦਾਣਾ?" ਉਹਨੇ ਆਰੀ ਵਗਾਹ ਕੇ ਉਸ ਵੱਲ ਮਾਰੀ। ਚਾਨਣ ਰਾਮ ਡਰ ਕੇ ਕਮਰੇ 'ਚ ਵੜ ਗਿਆ ਤੇ ਅੰਦਰੋਂ ਕੁੰਡਾ ਲਾ ਲਿਆ। "ਬਾਹਰ ਨਿਕਲ ਸਾਲਿਆ, ਤੈਨੂੰ ਦੱਸਾਂ ਲੋਕਾਂ ਦੀਆਂ ਤੀਵੀਆਂ ਕਿਵੇਂ ਖ਼ਰਾਬ ਕਰੀਦੀਆਂ।" ਉਹ ਕਮਰੇ ਦੇ ਦਰਵਾਜ਼ੇ 'ਤੇ ਠੁੱਡੇ ਮਾਰਨ ਲੱਗਾ। ਅੰਗੂਰੀ ਉਹਨੂੰ ਰੋਕਣ ਲਈ ਅੱਗੇ ਆਈ ਤਾਂ ਉਹਨੇ ਉਹਨੂੰ ਪੌੜੀਆਂ ਤੋਂ ਧੱਕਾ ਦੇ ਦਿੱਤਾ। "ਕੁੱਤੀਏ ਹਰਾਮਜ਼ਾਦੀਏ, ਮੇਰੀ ਇੱਜ਼ਤ ਨੂੰ ਖੇਚ ਪਾਉਂਨੀ ਐਂ। ਸ਼ਰਮ ਨਹੀਂ ਆਈ ਤੈਨੂੰ, ਕੰਜਰਾਂ ਦੀਏ ਧੀਏ, ਆਖ਼ਰ ਤੂੰ ਆਪਣੀ ਜਾਤ ਦਿਖਾ ਏ ਦਿੱਤੀ।" ਉਹ ਫੇਰ ਅੰਗੂਰੀ ਨੂੰ ਕੁੱਟਣ ਲੱਗ ਪਿਆ, ਜਦੋਂ ਉਹ ਦਰਵਾਜ਼ੇ 'ਤੇ ਠੁੱਡੇ ਮਾਰਨੋਂ ਨਾ ਹਟਿਆ। ਚਾਨਣ ਰਾਮ ਨੇ ਡਰ ਕੇ ਦਰਵਾਜ਼ਾ ਖੋਲ੍ਹ ਦਿੱਤਾ। ਚਾਨਣ ਰਾਮ 'ਤੇ ਟੁੱਟ ਕੇ ਪੈ ਗਿਆ ਉਹ ਤੇ ਘਸੁੰਨ ਮੁੱਕੇ ਤੇ ਲੱਤਾਂ ਮਾਰ ਕੇ ਉਹਨੂੰ ਅੱਧ ਮਰਿਆ ਕਰਤਾ। ਚਾਨਣ 'ਚ ਉਹਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਸੀ। ਉਹ ਹੇਠਾਂ ਪਿਆ ਕੁੱਟ ਖਾਂਦਾ ਰਿਹਾ। ਅੰਗੂਰੀ ਦਾ ਆਦਮੀ ਜਦੋਂ ਉਹਨੂੰ ਕੁੱਟ-ਕੁੱਟ ਕੇ ਹੱਫ ਗਿਆ ਤਾਂ ਕਮਰੇ ਦੀ ਖਿੜਕੀ ਖੋਲ੍ਹ ਕੇ ਉਹਦਾ ਸਾਮਾਨ ਬਾਹਰ ਸੁੱਟਣ ਲੱਗਿਆ। ਚਾਨਣ ਰਾਮ ਕੁੱਟ-ਮਾਰ ਦੇ ਦਰਦ 'ਚ ਗੁੜ੍ਹਕ ਹੋਇਆ ਹੌਲੀ ਜਿਹੇ ਹੇਠਾਂ ਉਤਰਿਆ। ਸੜਕ 'ਤੇ ਆਪਣਾ ਸਾਮਾਨ ਇਕੱਠਾ ਕਰਨ ਲੱਗਿਆ ਤੇ ਅੰਗੂਰੀ ਡਰ ਕੇ ਪਤਾ ਨਹੀਂ ਕਿੱਥੇ ਲੁਕ ਗਈ ਸੀ। ਸ਼ਾਮ ਨੂੰ ਗਰੀਬ ਦਾਸ ਘਰ ਮੁੜਦਾ ਏ, ਉਹ ਤੋਂ ਪਹਿਲਾਂ ਹੀ ਚਾਨਣ ਉਹਨੂੰ ਰਾਹ 'ਚ ਜਾ ਮਿਲਿਆ ਤੇ ਆਪਣੀ ਹੱਡ-ਬੀਤੀ ਦੱਸੀ। ਸੁਣ ਕੇ ਗਰੀਬ ਦਾਸ ਦਾ ਤਰਾਹ ਨਿਕਲ ਗਿਆ। ਦੋਵਾਂ ਨੇ ਰਾਤ ਕਿਸੇ ਗੈਸਟ ਹਾਊਸ 'ਚ ਕੱਟੀ ਤੇ ਦੂਜੇ ਦਿਨ ਕੋਈ ਹੋਰ ਕਮਰਾ ਲੱਭਣ ਚਲੇ ਗਏ। ਕੁੱਟ ਪੈਣ ਕਾਰਨ ਚਾਨਣ ਦਾ ਪੋਰ-ਪੋਰ ਦੁਖ ਰਿਹਾ ਸੀ, ਪਰ ਉਹ ਛੇਤੀ ਤੋਂ ਛੇਤੀ ਉਸ ਹਾਦਸੇ ਤੋਂ ਹੇਠਾਂ ਨਿਕਲਣਾ ਚਾਹੁੰਦਾ ਸੀ, ਜਿਸ ਕਾਰਨ ਉਹਨੂੰ ਚੋਰਾਂ ਵਾਂਗ ਮੂੰਹ ਛੁਪਾ ਕੇ ਭੱਜਣਾ ਪਿਆ ਸੀ। ਸ਼ਾਮ ਤੱਕ ਦੋਵਾਂ ਨੇ ਹੋਰ ਕਮਰਾ ਲੱਭ ਲਿਆ। ਦੋਵੇਂ ਕਈ ਦਿਨ ਅੰਗੂਰੀ ਦੇ ਘਰ ਵਾਲੇ ਨੂੰ ਗਾਲ੍ਹਾਂ ਕੱਢਦੇ ਰਹੇ, ਜਿਸ ਨੇ ਇੰਨਾ ਵੱਡਾ ਜ਼ੁਲਮ ਕੀਤਾ ਸੀ। 2 ਮਹੀਨੇ ਬੀਤ ਗਏ, ਪਰ ਮੁੜ ਉਹਨਾਂ ਦੀ ਅੰਗੂਰੀ ਨਾਲ ਮੁਲਾਕਾਤ ਨਾ ਹੋਈ। "ਹੁਣ ਕੀ ਕਰੀਏ? ਮੇਰਾ ਤਾਂ ਅੰਗੂਰੀ ਬਿਨਾਂ ਜੀਅ ਨਹੀਂ ਲੱਗਦਾ," ਚਾਨਣ ਨੇ ਇੱਕ ਦਿਨ ਉਦਾਸੀ ਨਾਲ ਕਿਹਾ ਸੀ। "ਦੱਸੋ ਕੀ ਕਰੀਏ?" ਗਰੀਬ ਦਾਸ ਨੇ ਆਦਤਨ ਪੁੱਛਿਆ। "ਗਰੀਬੂ, ਕੋਈ ਢੰਗ ਲੱਭ ਯਾਰ, ਜਿਸ ਨਾਲ ਅੰਗੂਰੀ ਮਿਲ ਸਕੇ।" ਚਾਨਣ ਬੋਲਿਆ। "ਤੁਸੀਂ ਦੱਸੋ।" ਗਰੀਬ ਨੇ ਕਿਹਾ। "ਤੂੰ ਇੱਕ ਦਿਨ ਉਹਦੇ ਗਰੀਬ ਨੇ ਕਿਹਾ।
ਤੂੰ ਇੱਕ ਦਿਨ ਉਹਦੇ ਘਰ ਜਾ, ਸਾਲਾ ਤੇਰੇ 'ਤੇ ਤਾਂ ਕੋਈ ਸ਼ੱਕ ਨਹੀਂ ਕਰਦਾ," ਚਾਨਣ ਨੇ ਸਲਾਹ ਦਿੱਤੀ। ਚਾਨਣ ਦੀ ਗੱਲ ਸੁਣ ਕੇ ਗਰੀਬ ਕੰਬ ਗਿਆ। "ਪਰ ਜੇ ਉਹਦੇ ਆਦਮੀ ਨੇ ਦੇਖ ਲਿਆ?" ਉਹ ਡਰ ਨਾਲ ਬੋਲਿਆ। "ਤੈਨੂੰ ਕੁਝ ਨਹੀਂ ਕਹਿਣਾ ਉਹਨੇ। ਉਹਦੀ ਦੁਸ਼ਮਣੀ ਮੇਰੇ ਨਾਲ ਐ," ਚਾਨਣ ਨੇ ਕਿਹਾ ਤਾਂ ਗਰੀਬ ਕੋਲ ਕੋਈ ਜਵਾਬ ਨਹੀਂ ਸੀ। ਵੈਸੇ ਵੀ ਉਹਨੂੰ ਹਰ ਹਾਲਤ 'ਚ ਚਾਨਣ ਦਾ ਹੁਕਮ ਮੰਨਣਾ ਪੈਣਾ ਸੀ। ਦੂਜੇ ਦਿਨ ਸਵੇਰੇ 11 ਕੁ ਵਜੇ ਉਹ ਅੰਗੂਰੀ ਦੇ ਘਰ ਚਲਾ ਗਿਆ। ਉਹਦਾ ਆਦਮੀ ਕੰਮ 'ਤੇ ਗਿਆ ਹੋਇਆ ਸੀ। ਅੰਗੂਰੀ ਗਰੀਬੂ ਨੂੰ 2 ਮਹੀਨੇ ਬਾਅਦ ਅਚਾਨਕ ਆਇਆ ਦੇਖ ਕੇ ਫੋੜੇ ਵਾਂਗ ਫਿੱਸ ਗਈ। "ਤੁਸੀਂ ਤਾਂ ਆਪਣੀ ਜਾਨ ਬਚਾ ਕੇ ਭੱਜ ਗਏ, ਪਰ ਇਹ ਦੈਂਤ ਹੁਣ ਰੋਜ਼ ਮੈਨੂੰ ਕੁੱਟਦਾ," ਉਹਨੇ ਰੋ-ਰੋ ਕੇ ਦੱਸਿਆ। "ਕੋਈ ਗੱਲ ਨਹੀਂ, ਅਸੀਂ ਕੁਝ ਕਰਦੇ ਹਾਂ।" ਗਰੀਬ ਨੇ ਆਪਣਾ ਪਤਾ ਤੇ ਟੈਲੀਫੋਨ ਨੰਬਰ ਵਗੈਰਾ ਉਹਨੂੰ ਦੇ ਦਿੱਤਾ। ਹੁਣ ਜਦੋਂ ਵੀ ਉਹਦਾ ਘਰਵਾਲਾ ਘਰੋਂ ਬਾਹਰ ਗਿਆ ਹੁੰਦਾ, ਅੰਗੂਰੀ ਫ਼ੋਨ ਕਰਕੇ ਦੋਵਾਂ 'ਚੋਂ ਇੱਕ ਨੂੰ ਸੱਦ ਲੈਂਦੀ। ਕਦੇ-ਕਦੇ ਖ਼ੁਦ ਵੀ ਉਹਨਾਂ ਦੇ ਕਮਰੇ 'ਚ ਚਲੀ ਜਾਂਦੀ ਤੇ ਚਾਨਣ ਨੇ ਆਪਣੇ ਨਾਲ ਫੈਕਟਰੀ 'ਚ ਉਹਨੂੰ ਪੈਕਰ ਦੀ ਨੌਕਰੀ ਦਿਲਵਾ ਦਿੱਤੀ ਸੀ ਤਾਂ ਕਿ ਉਹ ਬਾਹਰ ਆਉਣ-ਜਾਣ ਦਾ ਬਹਾਨਾ ਬਣਾ ਸਕੇ। "ਆਪਾਂ ਨੂੰ ਬਹੁਤ ਦੇਰ ਪਹਿਲਾਂ ਹੀ ਇਹ ਬੰਦੋਬਸਤ ਕਰ ਲੈਣਾ ਚਾਹੀਦਾ ਸੀ। ਉੱਥੇ ਰਹਿਣ ਦੀ ਲੋੜ ਏ ਨਹੀਂ ਸੀ," ਗਰੀਬ ਕਈ ਵਾਰ ਕਹਿੰਦਾ। "ਆਪਾਂ ਤਾਂ ਅੰਗੂਰੀ ਕਰਕੇ ਬੈਠੇ ਸੀ, ਵਰਨਾ ਉਸ ਨਰਕ 'ਚ ਕਿਹੜਾ ਰਹਿਣਾ ਚਾਹੁੰਦਾ ਸੀ?" ਚਾਨਣ ਜਵਾਬ ਦਿੰਦਾ ਤੇ ਗਰੀਬ ਨੂੰ ਉਹਦੀ ਗੱਲ 100% ਸਹੀ ਲੱਗੀ। ਉਹਨੂੰ ਖ਼ੁਦ ਪਤਾ ਸੀ ਕਿ ਅੰਗੂਰੀ ਕੀ ਚੀਜ਼ ਸੀ। ਅੰਗੂਰੀ ਨੇ ਤਾਂ ਉਹਨੂੰ ਵੀ ਪਾਗਲ ਬਣਾ ਰੱਖਿਆ ਸੀ, ਨਹੀਂ ਤਾਂ ਉਹਦੇ ਜਿੰਨਾ ਸਿਆਣਾ ਬੰਦਾ ਭਾਲੇ ਤੋਂ ਨਹੀਂ ਮਿਲਦਾ ਸੀ। ਗਰੀਬ ਦੀ ਬਦਕਿਸਮਤੀ ਕਿ ਇੱਕ ਦਿਨ ਜਦੋਂ ਉਹ ਅੰਗੂਰੀ ਦੇ ਘਰੋਂ ਬਾਹਰ ਨਿਕਲ ਰਿਹਾ ਸੀ ਤਾਂ ਉਹਦਾ ਆਦਮੀ ਆ ਗਿਆ। ਗਰੀਬ ਨੂੰ ਬਗ਼ੈਰ ਕੋਈ ਸਵਾਲ ਕੀਤਿਆਂ ਉਹਨੇ ਜੁੱਤੀ ਲਾਹ ਲਈ। ਭਰੇ ਮੁਹੱਲੇ 'ਚ ਉਹਨੇ ਗਰੀਬ ਨੂੰ ਕੁੱਟਿਆ ਤੇ ਕੋਈ ਛਡਾਉਣ ਲਈ ਅੱਗੇ ਨਾ ਆਇਆ। "ਸਾਲਿਓ, ਇੱਥੇ ਬਾਰੀ ਲਾਉਣ ਆਉਂਦੇ ਓ?" ਉਹ ਗਰੀਬੂ ਨੂੰ ਕੁੱਟਦਾ ਕਹਿ ਰਿਹਾ ਸੀ। ਗਰੀਬੂ ਦੀ ਨਕਸੀਰ ਛੁੱਟ ਗਈ ਤੇ ਉਹ ਮੂਧੇ ਮੂੰਹ ਸੜਕ 'ਤੇ ਪਿਆ ਸੀ ਤੇ ਉਹ ਉਹਨੂੰ ਉੱਥੇ ਹੀ ਪਿਆ ਛੱਡ ਕੇ ਆਪਣੇ ਘਰ ਅੰਦਰ ਗਿਆ ਤੇ ਅੰਗੂਰੀ ਨੂੰ ਗੁੱਤੋਂ ਫੜ ਲਿਆ ਤੇ ਅੰਗੂਰੀ ਦੀਆਂ ਚੀਕਾਂ ਪੂਰੇ ਮੁਹੱਲੇ ਨੇ ਸੁਣੀਆਂ। ਗਰੀਬੂ ਦੇ ਕੁੱਟ ਪਈ ਸੁਣ ਕੇ ਚਾਨਣ ਦੇ ਅੱਗ ਲੱਗ ਗਈ। "ਮੈਂ ਸਾਲੇ ਨੂੰ ਹੁਣ ਅੰਦਰ ਕਰਾ ਕੇ ਸਾਹ ਲਊਂ," ਉਹਨੇ ਗਰੀਬੂ ਨੂੰ ਤਸੱਲੀ ਦਿੱਤੀ। ਅੰਗੂਰੀ ਨੌਕਰੀ 'ਤੇ ਆਉਣਾ ਛੱਡ ਗਈ, ਪਰ ਗਰੀਬੂ ਨੂੰ ਫ਼ੋਨ ਕਰਕੇ ਉਹਨੇ ਦੱਸਤਾ ਸੀ ਕਿ ਉਹ ਉਹਨੂੰ ਕਿੱਥੇ ਮਿਲਣ ਆਵੇ। ਗਰੀਬ ਦਾ ਹੌਸਲਾ ਟੁੱਟ ਗਿਆ ਸੀ ਤੇ ਉਹਨੇ ਅੰਗੂਰੀ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ। "ਆਸ਼ਕ ਦੇ ਤਾਂ ਜਿੰਨੀ ਕੁੱਟ ਪਵੇ, ਓਨਾ ਹੀ ਉਹ ਪੱਕਾ ਹੋਈ ਜਾਂਦਾ ਤੇ ਤੂੰ ਤਾਂ ਇੱਕ ਵਾਰ 'ਚ ਏ ਡਰ ਗਿਆ," ਅੰਗੂਰੀ ਨੇ ਮਜ਼ਾਕ ਕੀਤਾ। "ਮੇਰੇ ਤੋਂ ਕੁੱਟਾਂ ਨਹੀਂ ਖਾਧੀਆਂ ਜਾਂਦੀਆਂ।" ਗਰੀਬੂ ਨੂੰ ਸ਼ਰਮਿੰਦਗੀ ਆ ਰਹੀ ਸੀ। ਕੁੱਟ ਖਾ ਕੇ ਭੱਜਣ ਦੀ ਕੀ ਲੋੜ ਸੀ? ਦੋ-ਚਾਰ ਬਰਾਬਰ ਵੀ ਲਾਉਣੀਆਂ ਸੀ। ਉਹ ਬੋਲੀ, "ਮੈਂ ਉਹਦੇ ਕਿੱਥੋਂ ਮਾਰਦਾ, ਮੇਰੇ ਨਾਲੋਂ ਦੁੱਗਣਾ ਏ ਉਹ।" ਗਰੀਬ ਦੇ ਹਾਲੇ ਵੀ ਦਰਦ ਹੁੰਦਾ ਸੀ। "ਮੇਰੇ ਖਵਾਏ ਕੁੱਕੜ ਤਾਂ ਫਿਰ ਐਵੇਂ ਹੀ ਗਏ।"
ਉਹ ਹੱਸੀ। "ਉਹ ਕੁੱਕੜ ਤੂੰ ਛਿੱਤਰ ਮਰਵਾ ਕੇ ਕਢਵਾਉਣ ਲਈ ਖਲਾਏ ਸੀ?" ਉਹ ਵੀ ਹੱਸਿਆ। "ਦੇਖ, ਮੈਂ ਤੇਰੇ ਲਈ ਰੋਜ਼ ਕੁੱਟ ਖਾਂਦੀ ਆਂ ਤੇ ਤੂੰ ਇੱਕ ਵਾਰ 'ਚ ਭੱਜ ਲਿਆ। ਇਹ ਠੀਕ ਨਹੀਂ। ਜੇ ਕੁਝ ਕਰ ਸਕਦਾਂ ਤਾਂ ਕਰ ਲੈ। ਮੈਂ ਤੇਰੇ ਵਾਸਤੇ ਘਰ-ਬਾਰ ਛੱਡਣ ਨੂੰ ਤਿਆਰ ਆਂ।" ਅੰਗੂਰੀ ਨੇ ਜਿਗਰਾ ਦਿਖਾਇਆ। "ਮੈਂ ਤਾਂ ਕੀ ਕਰਨਾ ਏ, ਵੱਡੇ ਨੂੰ ਪੁੱਛ ਲੈ।" ਗਰੀਬ ਹੌਲੀ ਜਿਹੇ ਬੋਲਿਆ। "ਉਹਦੇ ਤੋਂ ਮੈਂ ਕੀ ਲੈਣਾ ਏ, ਬੁੱਢੇ ਬੋਤੇ ਤੋਂ? ਪਿਆਰ ਤਾਂ ਮੈਂ ਤੈਨੂੰ ਕਰਦੀ ਆਂ।" ਅੰਗੂਰੀ ਨਫ਼ਰਤ ਨਾਲ ਬੋਲੀ। "ਫਿਰ ਵੀ ਉਹਦੀ ਸਲਾਹ ਤਾਂ ਲੈਣੀ ਪਊ।" ਗਰੀਬ ਨੇ ਮਜਬੂਰੀ ਦੱਸੀ। "ਠੀਕ ਐ, ਮੈਂ ਅੱਜ ਈ ਉਹਨੂੰ ਫ਼ੋਨ ਕਰਦੀ ਆਂ।" ਆਖ ਕੇ ਅੰਗੂਰੀ ਨੇ ਗੁੱਸੇ 'ਚ ਫ਼ੋਨ ਰੱਖ ਦਿੱਤਾ। ਚਾਨਣ ਰਾਮ ਨੂੰ ਜਦੋਂ ਅੰਗੂਰੀ ਦਾ ਫ਼ੋਨ ਆਇਆ ਤਾਂ ਉਹ ਬਾਗੋ-ਬਾਗ ਹੋ ਗਿਆ। ਉਹ ਤਾਂ ਚਾਹੁੰਦਾ ਹੀ ਇਹੀ ਸੀ ਕਿ ਕਿਸੇ ਤਰੀਕੇ ਨਾਲ ਅੰਗੂਰੀ ਉਸ ਕੈਦ 'ਚੋਂ ਬਾਹਰ ਆ ਜਾਏ। "ਤੂੰ ਆ ਜਾ, ਮੈਂ ਆਪੇ ਸਾਂਭ ਲਊਂ।" ਉਹ ਅੰਗੂਰੀ ਦੀ ਦਲੇਰੀ 'ਤੇ ਬੜਾ ਖੁਸ਼ ਸੀ ਤੇ ਦੂਜੇ ਦਿਨੇ ਅੰਗੂਰੀ ਆਪਣਾ ਬੋਰੀਆ-ਬਿਸਤਰਾ ਚੁੱਕ ਕੇ ਉਹਨਾਂ ਦੇ ਕਮਰੇ 'ਚ ਆ ਗਈ। ਦੋਵੇਂ ਉਹਨੂੰ ਵੇਖ ਕੇ ਖਿੜ ਗਏ। "ਦੇਖਿਆ, ਸਾਡੇ ਨਾਲੋਂ ਤਾਂ ਇਹ ਅਨਪੜ੍ਹ ਤੀਵੀਂ ਦਲੇਰ ਨਿਕਲੀ, ਜਿਹੜੀ ਘਰ-ਬਾਰ ਛੱਡ ਕੇ ਆ ਗਈ।" ਚਾਨਣ ਰਾਮ ਨੇ ਅੰਗੂਰੀ ਨੂੰ ਜੱਫੀ 'ਚ ਲਿਆ। ਸ਼ਾਮ ਨੂੰ ਤਿੰਨੇ ਇਸ ਨਵੀਂ ਖੁਸ਼ੀ ਦਾ ਜਸ਼ਨ ਮਨਾਉਣ ਦੀ ਤਿਆਰੀ ਕਰ ਹੀ ਰਹੇ ਸਨ ਕਿ ਐਨੇ ਨੂੰ ਅੰਗੂਰੀ ਦਾ ਆਦਮੀ ਪਹੁੰਚ ਗਿਆ। "ਡੋਰ ਖੋਲ੍ਹੋ, ਮਾਂ ਦਿਓ ਖਸਮੋ!" ਉਹਨੇ ਬੂਹੇ 'ਤੇ ਠੁੱਡੇ ਮਾਰੇ। ਮਕਾਨ ਮਾਲਕ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਕਿਸੇ ਅਜਨਬੀ ਨੂੰ ਹੱਥ 'ਚ ਤਲਵਾਰ ਲਈ ਖੜ੍ਹਾ ਦੇਖ ਕੇ ਘਬਰਾ ਗਿਆ। "ਕੌਣ ਐਂ ਤੂੰ?" ਉਹਨੇ ਡਰ ਕੇ ਪੁੱਛਿਆ। "ਮੈਂ ਉਸ ਕੰਜਰੀ ਦਾ ਖਸਮ ਆਂ, ਜਿਹਨੂੰ ਇਹ ਦੋ ਦੱਲੇ ਭਜਾ ਕੇ ਲਿਆਏ ਨੇ।" ਉਹ ਗਰਜਿਆ। "ਕਿਹੜੀ ਕੰਜਰੀ? ਕਿਹੜੇ ਦੱਲੇ?" ਮਕਾਨ ਮਾਲਕ ਦੀ ਸਮਝ ਨਾ ਪਈ। "ਜਿਹੜੇ ਤੁਹਾਡੇ ਕਿਰਾਏ 'ਤੇ ਰਹਿੰਦੇ ਨੇ। ਪਹਿਲਾਂ ਮੇਰਾ ਘਰ ਪੱਟ ਕੇ ਆਏ।" ਉਹਨੇ ਦਰਵਾਜ਼ੇ 'ਤੇ ਤਲਵਾਰ ਮਾਰੀ। ਮਕਾਨ ਮਾਲਕ ਨੇ ਡਰ ਕੇ ਦਰਵਾਜ਼ਾ ਬੰਦ ਕਰ ਲਿਆ ਤੇ ਪੁਲਿਸ ਸੱਦ ਲਈ। "ਇਹ ਬੰਦਾ ਸਾਨੂੰ ਮਾਰਨ ਆਇਆ ਸੀ," ਚਾਨਣ ਰਾਮ ਨੇ ਮਕਾਨ ਮਾਲਕ ਨੂੰ ਦੱਸਿਆ। "ਕੌਣ ਐ ਇਹ ਆਦਮੀ?" ਮਕਾਨ ਮਾਲਕ ਦੀ ਆਵਾਜ਼ ਕੰਬ ਰਹੀ ਸੀ। "ਅੰਗੂਰੀ ਦਾ ਆਦਮੀ ਐ," ਚਾਨਣ ਰਾਮ ਨੇ ਦੱਸਿਆ। "ਕਿਹੜੀ ਅੰਗੂਰੀ?" ਉਹ ਹੈਰਾਨ ਹੋਇਆ। "ਇਹ ਸਾਡੇ ਕਮਰੇ 'ਚ ਐ," ਚਾਨਣ ਨੂੰ ਦੱਸਣਾ ਪਿਆ। ਮਕਾਨ ਮਾਲਕ ਨੇ ਉਹਦੇ ਕਮਰੇ 'ਚ ਜਾ ਕੇ ਦੇਖਿਆ, ਅੰਗੂਰੀ ਇੱਕ ਕੋਨੇ 'ਚ ਖੜ੍ਹੀ ਥਰ-ਥਰ ਕੰਬ ਰਹੀ ਸੀ। "ਹੂੰ, ਮੈਂ ਕਮਰਾ ਤੁਹਾਨੂੰ ਦੋਵਾਂ ਨੂੰ ਰਹਿਣ ਲਈ ਦਿੱਤਾ ਸੀ ਕਿ ਕੰਜਰਖਾਨਾ ਖੋਲ੍ਹਣ ਲਈ?" ਮਕਾਨ ਮਾਲਕ ਦੇ ਸਾਰੀ ਗੱਲ ਸਮਝ ਆ ਗਈ। "ਭਾਅ ਜੀ, ਇਹ ਵਿਚਾਰੀ ਇੱਕ ਦੁਖੀ ਔਰਤ ਐ," ਚਾਨਣ ਨੇ ਸਫ਼ਾਈ ਦੇਣੀ ਚਾਹੀ। "ਤੁਸੀਂ ਨਿਕਲੋ ਇੱਥੋਂ ਬਾਹਰ। ਅਸੀਂ ਧੀਆਂ-ਭੈਣਾਂ ਵਾਲੇ ਲੋਕ ਆਂ। 20 ਪੌਂਡ ਕਿਰਾਏ ਵਾਸਤੇ ਆਪਦੀ ਇੱਜ਼ਤ ਖ਼ਰਾਬ ਨਹੀਂ ਕਰਵਾਉਣੀ।" ਮਕਾਨ ਮਾਲਕ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ। ਦੋਵਾਂ ਨੂੰ ਮਜਬੂਰੀ 'ਚ ਤੁਰੰਤ ਘਰ ਛੱਡਣਾ ਪਿਆ। "ਅੰਗੂਰੀ ਨੂੰ ਇਸ ਸਮੇਂ ਨਾਲ ਰੱਖਣਾ ਠੀਕ ਨਹੀਂ," ਗਰੀਬ ਨੇ ਚਿੰਤਾ ਦਿਖਾਈ।
ਹੂੰ, ਚਾਨਣ ਨੇ ਕੁਝ ਸੋਚਿਆ। ਦੋਵੇਂ ਅੰਗੂਰੀ ਨੂੰ ਪੁਲਿਸ ਸਟੇਸ਼ਨ ਲੈ ਗਏ ਤੇ ਬਿਆਨ ਲਿਖਵਾ ਦਿੱਤੇ ਕਿ ਉਹਨੂੰ ਆਪਣੇ ਆਦਮੀ ਤੋਂ ਜਾਨ ਦਾ ਖ਼ਤਰਾ ਸੀ। ਪੁਲਿਸ ਨੇ ਅੰਗੂਰੀ ਨੂੰ ਰਿਫਿਊਜੀ ਸੈਂਟਰ ਭੇਜ ਦਿੱਤਾ। ਦੋਵਾਂ ਨੇ ਸੋਚਿਆ ਸੀ ਕਿ ਸਮੱਸਿਆ ਖ਼ਤਮ ਹੋ ਗਈ, ਪਰ ਅੰਗੂਰੀ ਦਾ ਆਦਮੀ, ਜਿਹਨੂੰ ਉਹ ਪ੍ਰੀਤ ਕਹਿੰਦੇ ਸੀ, ਜਿਹਦਾ ਅਸਲੀ ਨਾਮ ਦੁਰਜਨ ਸੀ, ਅਕਸਰ ਉਹਨਾਂ ਦਾ ਪਿੱਛਾ ਕਰਦਾ। ਦੋਵੇਂ ਡਰਦੇ ਇਕੱਲੇ ਘਰੋਂ ਬਾਹਰ ਨਾ ਨਿਕਲਦੇ। ਜਿੱਥੇ ਵੀ ਮਿਲ ਜਾਂਦੇ, ਦੁਰਜਨ ਉਹਨਾਂ ਨੂੰ ਗਾਲ੍ਹਾਂ ਕੱਢਦਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ। ਦੁਰਜਨ ਤੋਂ ਬਚਣ ਲਈ ਉਹ ਕਈ ਵਾਰ ਕਮਰਾ ਬਦਲ ਚੁੱਕੇ ਸੀ, ਪਰ ਉਹ ਹਰ ਵਾਰੀ ਉਹਨਾਂ ਦਾ ਖੁਰਾ ਖੋਜ ਕੱਢ ਲੈਂਦਾ। ਲੜਾਈ ਝਗੜੇ ਤੋਂ ਡਰਦੇ ਮਕਾਨ ਮਾਲਕ ਤੁਰੰਤ ਕਮਰਾ ਖਾਲੀ ਕਰਵਾ ਲੈਂਦੇ। ਕਈ ਥਾਂ ਧੱਕੇ ਖਾਣ ਤੋਂ ਬਾਅਦ ਹਾਰ ਕੇ ਦੋਵਾਂ ਨੇ ਆਪਣਾ ਮਕਾਨ ਖਰੀਦਣ ਦਾ ਫੈਸਲਾ ਕਰ ਲਿਆ। ਕਿਸੇ ਨਵੇਂ ਇਲਾਕੇ 'ਚ ਉਹਨਾਂ ਨੇ ਇੱਕ ਘਰ ਲੱਭਿਆ। ਦੋਵਾਂ ਨੇ ਮਿਲ ਕੇ ਡਿਪਾਜ਼ਿਟ ਰੱਖ ਕੇ ਮਾਰਗੇਜ ਲੈ ਲਈ। ਦੋਵੇਂ ਬੜੇ ਖੁਸ਼ ਸੀ ਕਿ ਰੋਜ਼-ਰੋਜ਼ ਦੀ ਖੱਜਲ-ਖੁਆਰੀ ਤੋਂ ਖਹਿੜਾ ਛੁੱਟਿਆ। ਇਸ ਇਲਾਕੇ 'ਚ ਦੁਰਜਨ ਦੇ ਆਉਣ ਦਾ ਖ਼ਤਰਾ ਵੀ ਨਹੀਂ ਸੀ। ਇਸ ਲਈ ਦੋਵੇਂ ਬੇਫ਼ਿਕਰ ਹੋ ਗਏ। "ਇਹ ਤੇਰਾ ਵੀ ਘਰ ਏ ਅੰਗੂਰੀ," ਆਖ ਕੇ ਚਾਨਣ ਨੇ ਮਕਾਨ ਦੀ ਇੱਕ ਚਾਬੀ ਅੰਗੂਰੀ ਨੂੰ ਵੀ ਦੇ ਦਿੱਤੀ। ਅੰਗੂਰੀ ਦਾ ਉਹਨਾਂ ਦੇ ਘਰ ਫਿਰ ਆਉਣ-ਜਾਣ ਸ਼ੁਰੂ ਹੋ ਗਿਆ। ਤਿੰਨੇ ਫਿਰ ਰੰਗ-ਰਲੀਆਂ 'ਚ ਗੋਤੇ ਲਗਾਉਣ ਲੱਗੇ। ਪਰ ਜ਼ਿਆਦਾ ਸਮਾਂ ਨਹੀਂ ਬੀਤਿਆ ਸੀ ਕਿ ਇੱਕ ਦਿਨ ਦੁਰਜਨ ਨੇ ਅੰਗੂਰੀ ਨੂੰ ਰਾਹ 'ਚ ਘੇਰ ਲਿਆ। ਲਹੂ-ਲੁਹਾਨ ਹੋਈ ਅੰਗੂਰੀ ਹਸਪਤਾਲ ਪਹੁੰਚ ਗਈ। ਗਰੀਬ ਤੇ ਚਾਨਣ ਨੂੰ ਸੁਪਨੇ 'ਚ ਵੀ ਉਮੀਦ ਨਹੀਂ ਸੀ ਕਿ ਦੁਰਜਨ ਅੰਗੂਰੀ ਨੂੰ ਜਾਨੋਂ ਮਾਰਨ ਦੀ ਹਿੰਮਤ ਵੀ ਕਰ ਸਕਦਾ ਏ। "ਹੁਣ ਤੈਨੂੰ ਤਲਾਕ ਲਏ ਬਿਨਾਂ ਨਹੀਂ ਸਰਨਾ ਅੰਗੂਰੀ। ਵਧੀਆ ਮੌਕਾ ਏ, ਕਾਨੂੰਨ ਤੇਰੇ ਨਾਲ ਐ, ਕੱਢ ਦੇ ਕੰਡਾ," ਚਾਨਣ ਰਾਮ ਨੇ ਅੰਗੂਰੀ ਨੂੰ ਸਮਝਾਇਆ। "ਭਾਅ ਜੀ ਠੀਕ ਏ ਕਹਿੰਦਾ ਏ ਅੰਗੂਰੀ, ਹੁਣ ਤੇਰੀ ਜਾਨ ਨੂੰ ਵੀ ਖ਼ਤਰਾ ਏ। ਉਸ ਪਾਗਲ ਨੂੰ ਤੂੰ ਤਲਾਕ ਦੇ ਕੇ ਪਰ੍ਹਾਂ ਕਰ।" ਗਰੀਬੂ ਨੇ ਵੀ ਚਾਨਣ ਦੀ ਸਲਾਹ 'ਤੇ ਅੰਗੂਠਾ ਲਾਇਆ। "ਮੈਂ ਉਸ ਦੈਂਤ ਨਾਲ ਕਚਹਿਰੀਆਂ 'ਚ ਕਿੱਥੇ ਨਿੱਬੜਦੀ ਫਿਰੂੰ?" ਅੰਗੂਰੀ ਤੋਂ ਬੋਲਿਆ ਨਹੀਂ ਜਾ ਰਿਹਾ ਸੀ। "ਉਹ ਤੂੰ ਮੇਰੇ 'ਤੇ ਛੱਡ ਦੇ, ਮੈਂ ਆਪੇ ਸਭ ਬੰਦੋਬਸਤ ਕਰ ਦੂੰ। ਤੈਨੂੰ ਕਿਤੇ ਜਾਣ ਦੀ ਲੋੜ ਨਹੀਂ।" ਚਾਨਣ ਨੇ ਉਹਦਾ ਹੱਥ ਫੜਿਆ। ਪਰ ਅੰਗੂਰੀ ਬਹੁਤ ਡਰੀ ਹੋਈ ਸੀ। "ਓ ਡਰ ਨਾ ਅੰਗੂਰੀ, ਭਾਅ ਜੀ ਇੰਨਾ ਵੱਡਾ ਕਾਨੂੰਨ-ਦਾਨ ਐ, ਆਪੇ ਕੋਈ ਨਾ ਕੋਈ ਹੱਲ ਲੱਭ ਲੂਗਾ।" ਗਰੀਬੂ ਨੇ ਅੰਗੂਰੀ ਦਾ ਦੂਜਾ ਹੱਥ ਫੜਿਆ। ਦੋ ਹਮਦਰਦਾਂ ਦਾ ਸਹਾਰਾ ਪਾ ਕੇ ਅੰਗੂਰੀ 'ਚ ਜਿਵੇਂ ਮੁੜ ਜਾਨ ਪੈ ਗਈ। ਉਹ ਦੁਰਜਨ ਤੋਂ ਹਮੇਸ਼ਾ ਲਈ ਖਹਿੜਾ ਛੁਡਾਉਣ ਲਈ ਕਾਨੂੰਨੀ ਜੰਗ ਲੜਨ ਲਈ ਤਿਆਰ ਹੋਈ। ਚਾਨਣ ਨੇ ਆਪ ਵਕੀਲ ਕਰਕੇ ਦਿੱਤਾ। ਅੰਗੂਰੀ ਲਈ ਗਰੀਬ ਗਵਾਹ ਬਣ ਗਿਆ ਕਿ ਦੁਰਜਨ ਤੋਂ ਅੰਗੂਰੀ ਦੀ ਜਾਨ ਨੂੰ ਖ਼ਤਰਾ ਸੀ। ਚਾਨਣ ਖ਼ੁਦ ਭਾਵੇਂ ਪਰਦੇ ਪਿੱਛੇ ਛੁਪੇ ਨਿਰਦੇਸ਼ਕ ਵਾਂਗ ਸਲਾਹਾਂ ਦਿੰਦਾ ਰਿਹਾ, ਪਰ ਸਭ ਨੂੰ ਪਤਾ ਸੀ ਕਿ ਅੰਗੂਰੀ ਨੂੰ ਕਾਨੂੰਨੀ ਪਾਠ ਪੜ੍ਹਾਉਣ ਵਾਲਾ ਉਹੀ ਸੀ। ਸਾਲ ਭਰ 'ਚ ਅੰਗੂਰੀ ਆਪਣੇ ਆਦਮੀ ਤੋਂ ਵਿਹਲੀ ਹੋ ਗਈ। ਇੱਥੋਂ ਤੱਕ ਉਹਦੇ ਆਦਮੀ ਨੂੰ ਕੁੱਟ-ਮਾਰ ਦੇ ਕੇਸ 'ਚ 2 ਸਾਲ ਦੀ ਜੇਲ੍ਹ ਵੀ ਹੋ ਗਈ। ਚਾਨਣ ਤੇ ਗਰੀਬ ਨੇ ਜਿਵੇਂ ਮਹਾਂਭਾਰਤ ਦੀ ਜੰਗ ਜਿੱਤੀ ਹੋਵੇ। ਅੰਗੂਰੀ ਉਹਨਾਂ ਦੇ ਘਰ 'ਚ ਆ ਕੇ ਰਹਿਣ ਲੱਗੀ। ਆਜ਼ਾਦ ਮੁਲਕ ਦੇ ਆਜ਼ਾਦ ਬਾਸ਼ਿੰਦੇ। ਕਿਸੇ ਨੇ ਕੀ ਲੈਣਾ ਸੀ? ਜਿਹਨੂੰ ਇਤਰਾਜ਼ ਹੋਣਾ ਸੀ, ਉਹ ਜੇਲ੍ਹ 'ਚ ਬੈਠਾ ਸੀ। ਇਹਨਾਂ ਦਿਨਾਂ 'ਚ ਹੀ ਅੰਗੂਰੀ ਗਰਭਵਤੀ ਹੋ ਗਈ। "ਮੇਰੇ ਨਿਆਣਾ ਹੋਣ ਵਾਲਾ ਏ।"
ਉਹਨੇ ਦੋਹਾਂ ਨੂੰ ਅਲੱਗ ਹੋ ਕੇ ਵਾਰ-ਵਾਰ ਦੱਸਿਆ, ਪਰ ਦੋਵੇਂ ਉਹਦੀ ਗੱਲ ਸੁਣ ਕੇ ਚੁੱਪ ਕਰ ਗਏ। "ਮੇਰੇ ਨਿਆਣਾ ਹੋਣ ਵਾਲਾ ਏ," 2 ਹਫ਼ਤਿਆਂ ਬਾਅਦ ਅੰਗੂਰੀ ਨੇ ਫਿਰ ਚੇਤਾ ਕਰਾਇਆ, ਪਰ ਦੋਵੇਂ ਫਿਰ ਕੁਝ ਨਹੀਂ ਬੋਲੇ। "ਮੇਰੇ ਨਿਆਣਾ ਹੋਣ ਵਾਲਾ ਏ," ਮਹੀਨੇ ਬਾਅਦ ਅੰਗੂਰੀ ਨੇ ਦੋਵਾਂ ਦੇ ਸਾਹਮਣੇ ਚੀਕ ਕੇ ਕਿਹਾ। ਦੋਵੇਂ ਹੈਰਾਨ ਹੋ ਕੇ ਇੱਕ ਦੂਜੇ ਦਾ ਮੂੰਹ ਦੇਖਣ ਲੱਗੇ, ਜਿਵੇਂ ਇਹ ਖ਼ਬਰ ਪਹਿਲੀ ਵਾਰ ਸੁਣ ਰਹੇ ਹੋਣ। ਇੱਕ ਦੂਜੇ ਵੱਲ ਬਿਟਰ-ਬਿਟਰ ਕੀ ਝਾਕਦੇ ਓਂ? ਮੇਰੀ ਗੱਲ ਨਹੀਂ ਸੁਣੀ? ਮੇਰੇ ਨਿਆਣਾ ਹੋਣ ਵਾਲਾ। ਅੰਗੂਰੀ ਦੀਆਂ ਅੱਖਾਂ ਭਰ ਆਈਆਂ। "ਸੁਣ ਗਈ ਅੰਗੂਰੀ, ਸੁਣ ਗਈ। ਜ਼ਰਾ ਦਮ ਲੈ," ਚਾਨਣ ਰਾਮ ਨੇ ਹੌਲੀ ਜਿਹੀ ਕਿਹਾ। "ਦਮ? ਆਖ਼ਰ ਕਿੰਨੀ ਕੁ ਦੇਰ ਲਵਾਂ? ਜਦੋਂ ਢਿੱਡ ਪੂਰਾ ਬਾਹਰ ਆਜੂ।" ਅੰਗੂਰੀ ਗਰਜੀ। "ਨਹੀਂ, ਨਹੀਂ, ਅਸੀਂ ਸਲਾਹਾਂ ਕਰਦੇ ਆਂ ਵੀ ਕੀ ਕਰਨਾ ਚਾਹੀਦਾ ਏ," ਚਾਨਣ ਬੋਲਿਆ। "ਹਾਲੇ ਤੁਸੀਂ ਸਲਾਹਾਂ ਕਰਨੀਆਂ ਨੇ? ਜੇ ਨਹੀਂ ਸਾਂਭੀ ਜਾਂਦੀ, ਜਾਂਨੀ ਆਂ ਦੁਰਜਨ ਕੋਲ ਵਾਪਸ, ਉਹ ਆਪੇ ਸਾਂਭ ਲੂਗਾ," ਅੰਗੂਰੀ ਨੇ ਜਿਵੇਂ ਧਮਕੀ ਦਿੱਤੀ। "ਬੇਵਕੂਫ਼ ਨਾ ਬਣ, ਭਾਜੀ ਦਾ ਮਤਲਬ ਐ ਵੀ ਸਾਨੂੰ ਸੋਚਣ ਦਾ ਟਾਈਮ ਦੇ," ਗਰੀਬੂ ਨੇ ਨਿਮਰਤਾ ਨਾਲ ਕਿਹਾ। "ਹੋਰ ਕਿੰਨੀ ਕੁ ਦੇਰ ਸੋਚੀ ਜਾਓਗੇ? 4 ਮਹੀਨੇ ਤਾਂ ਟੱਪ ਗਏ।" ਅੰਗੂਰੀ ਰੋਣ ਲੱਗੀ। ਧੰਨਵਾਦ।